ਜੌਬ ਦੇ ਪਿੱਛੇ ਪਈ ਹੋਈ ਹੈ, ਜੌਬ ਦੇ ਪਿੱਛੇ ਹੈ।
ਜੀ।
ਉਹਨਾਂ ਲੋਕਾਂ ਨੂੰ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ। ਜੇ ਕੱਲ੍ਹ ਨੂੰ ਜੌਬ ਨਾ ਮਿਲੀ ਤਾਂ ਉਹਦੇ ਕੋਲ ਇਹਦਾ ਸਬਸਟੀਟਿਊਟ ਕੀ ਹੈ? ਤੇ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਪਣੇ ਕੰਮ ਦਾ ਮਾਲਕ ਹੋਣਾ ਇਹ ਜ਼ਿਆਦਾ ਵਧੀਆ ਹੈ ਬਜਾਏ ਕਿਸੇ ਦੀ ਲੱਖ ਰੁਪਏ ਮਹੀਨੇ ਦੀ ਕਿਸੇ ਦੀ ਗੁਲਾਮੀ ਕਰਨੀ।
ਹੁਣ ਬਹੁਤੇ ਲੋਕ ਪੁੱਛਦੇ ਨੇ ਵੀ ਸਰ ਦੀ ਫੀਸ ਜ਼ਿਆਦਾ ਹੈ ਜੀ।
ਮੈਨੂੰ ਬੱਤੀ ਸਾਲ ਦਾ ਤਜਰਬਾ, ਮੈਂ ਤਿੰਨ ਕਿਤਾਬਾਂ real estate ਦੇ ਉੱਪਰ ਲਿਖੀਆਂ ਹੋਈਆਂ, ਇੱਕ ਮੈਨੇਜਮੈਂਟ ਦੇ ਉੱਪਰ ਲਿਖੀ ਹੋਈ ਹੈ। ਉਹ ਜਿਹੜੀ ਜਿਹੜੀ ਸਾਰੀ ਦੀ ਸਾਰੀ ਮੈਂ ਆਪਣੀ ਨੌਲੇਜ ਜਿੰਨੀ ਬੱਤੀ ਸਾਲ ਦੇ ਵਿੱਚ ਮੇਰੇ ਕੋਲ ਨੌਲੇਜ, ਉਹ ਸਾਰੀ ਦੀ ਸਾਰੀ ਉਹਨਾਂ ਨੂੰ ਦੇਣਾ।
ਜਿਹੜੀ ਸਰ ਕਹਿੰਦੇ ਹੈ ਤੁਸੀਂ ਪ੍ਰਾਪਰਟੀ 'ਚੋਂ ਕੁਝ ਇਨਕਮ ਅਰਨ ਕਰ ਸਕਦੇ ਹੋ। ਜਿਹੜੇ ਲੋਕ ਜੋਬ ਦੇ ਪਿੱਛੇ ਭੱਜੇ ਹੋਏ ਨੇ, ਤੁਸੀਂ ਸਰ ਦੀ ਕਲਾਸ ਜ਼ਰੂਰ ਜੁਆਇਨ ਕਰੋ, ਸਰ ਤੋਂ ਕੁਝ ਸਿੱਖੋ ਤੇ ਆਪਣੀ ਲਾਈਫ 'ਚ ਅੱਗੇ ਵਧੋ।
मैंने राजवंत सर की वीडियो काफ़ी टाइम से मैं फॉलो कर रहा था। मैं लंदन में था, वहाँ पे मैंने काफ़ी सारी ट्रेनिंग अटेंड की, लेकिन मैं देखना चाहता था कि राजवंत सर कैसे ये ट्रेन करते हैं बच्चों को, तो मैं यहाँ पे आया।
ਪ੍ਰਾਪਰਟੀ ਦਾ ਕੰਮ ਬਹੁਤ ਟਾਈਮ ਤੋਂ ਕਰ ਰਿਹਾ ਸੀ, ਬਟ ਇਹਦੇ ਬਾਰੇ ਚ ਪੂਰਾ ਨੌਲੇਜ ਨਹੀਂ ਸੀ। ਲੀਗਲ ਜੋ ਹੁੰਦਾ ਨਾ ਕਿ ਡਾਕੂਮੈਂਟਸ ਕਿਹੜੇ ਕਿਹੜੇ ਵੈਰੀਫਾਈ ਕਰਨੇ ਚਾਹੀਦੇ ਨੇ ਪਹਿਲਾਂ ਲੈਣ ਤੋਂ ਪਹਿਲਾਂ, ਜਾਂ ਫਿਰ ਆਪਣਾ ਘਰ ਦੀ ਪ੍ਰਾਪਰਟੀ ਖਰੀਦੀ ਹੈ ਤਾਂ ਉਹਦੇ 'ਚ ਵੀ ਠੱਗੀ ਨਾ ਹੋ ਜਾਏ ਆਪਣੇ ਨਾਲ। ਉਸ ਕਾਰਨ ਫਿਰ ਇਹਦੇ ਬਾਰੇ ਪੂਰੀ ਜਾਣਕਾਰੀ ਲੈਣ ਵਾਸਤੇ ਮੈਂ ਸਰ ਦੀ ਕਲਾਸਿਸ ਜੁਆਇਨ ਕੀਤੀ ਇੱਥੇ।
मैं गुड़गांव में आ, मतलब काफ़ी टाइम से देख रहा हूँ, जो लोग real estate के बिजनेस में एसोसिएटेड हैं, मैं देख रहा हूँ उनका लाइफस्टाइल चेंज हो गया है। मतलब आ, हर बंदे के पास बड़ी बड़ी गाड़ियां हैं और बहुत सारे एसेट उन्होंने बना लिए हैं।
ਮੈਨੂੰ ਲੱਗਿਆ ਵੀ ਥੋੜ੍ਹਾ ਜਿਹਾ ਆਪਾਂ ਨੂੰ ਇਸ ਫੀਲਡ ਵਿੱਚ ਹੋਰ ਸਿੱਖਣਾ ਚਾਹੀਦਾ ਤਾਂ ਕਿ ਨੁਕਸਾਨ ਹੋਣ ਤੋਂ ਪਹਿਲਾਂ ਬਚਿਆ ਜਾ ਸਕੇ। ਮੇਰਾ ਮੋਟਿਵ ਇਹੀ ਸੀਗਾ ਸਿੱਖਣ ਦਾ, ਵੀ ਬਾਅਦ 'ਚ ਇਹ ਨਾ ਲੱਗੇ ਵੀ ਜੇ ਸਿੱਖ ਲੈਂਦੇ ਤਾਂ ਸ਼ਾਇਦ ਨੁਕਸਾਨ ਨਾ ਖਾਂਦੇ।
ਮੈਂ ਹਰ ਬੰਦੇ ਨੂੰ ਰეკਮੈਂਡ ਕਰਾਂਗਾ, ਜਿਹੜਾ ਵੀ real estate 'ਚ ਆਉਣਾ ਚਾਹੁੰਦਾ ਹੈ, ਪਲੀਜ਼ ਸਰ the class ਇੱਕ ਵਾਰੀ ਜ਼ਰੂਰ ਜੁਆਇਨ ਕਰੋ। ਇਹਨੂੰ ਆਪਣੀ real estate ਦੀ ਪਹਿਲੀ ਕਿਸ਼ਤ ਸਮਝੋ।
ਜਿਹੜੀ ਚੱਲ ਜਾਇਦਾਦ ਹੈ ਉਹ ਹਮੇਸ਼ਾ ਰੇਟ ਘਟਾਉਂਦੀ ਹੈ, ਜਿਹੜੀ ਅਚਲ ਜਾਇਦਾਦ ਹੈ ਉਹ ਕਦੇ ਵੀ ਰੇਟ ਨਹੀਂ ਘਟਾਉਂਦੀ, ਉਹ ਰੇਟ ਨੂੰ ਉੱਪਰ ਲੈ ਕੇ ਜਾਂਦੀ। ਜੇ ਤੁਸੀਂ ਆਈਫੋਨ ਰੱਖਣ ਦੇ ਸ਼ੌਕੀਨ ਹੋ, ਚਾਰ ਸਾਲ ਦੇ ਵਿੱਚ ਆਈਫੋਨ ਤੁਸੀਂ ਰੱਖਦੇ ਹੋ, ਤਿੰਨ ਹਜ਼ਾਰ ਰੁਪਏ ਮਹੀਨਾ ਤੁਸੀਂ ਮਤਲਬ ਆਈਫੋਨ ਦਾ ਦੇ ਰਹੇ ਹੋ। ਕੈਲਕੂਲੇਸ਼ਨ ਕਰਕੇ ਦੇਖੋ, ਚਾਰ ਸਾਲ ਡੇਢ ਲੱਖ ਰੁਪਏ ਦਾ ਫੋਨ ਹੈ, ਚਾਰ ਸਾਲ ਦਾ ਮਤਲਬ ਅਠਤਾਲੀ ਮਹੀਨੇ, ਪੰਜਾਹ ਮਹੀਨੇ ਮੰਨ ਲਓ, ਪੰਜਾਹ ਨੂੰ ਜੇ ਡੇਢ ਲੱਖ ਨਾਲ ਗੁਣਾ ਕਰ ਦੋ ਤਾਂ ਤਿੰਨ ਹਜ਼ਾਰ ਰੁਪਏ ਮਹੀਨਾ, ਤਿੰਨ ਹਜ਼ਾਰ ਰੁਪਏ ਮਹੀਨਾ ਤਾਂ ਤੁਹਾਡਾ ਜਿਹਨੂੰ ਤੁਸੀਂ ਖਰਚਾ ਗਿਣਦੇ ਹੀ ਨਹੀਂ। ਫਿਰ ਜਦੋਂ ਗਲਤ ਕੰਮ ਹੋ ਜਾਂਦਾ, ਕੋਈ ਗਲਤ ਡਿਸੀਜਨ ਲਿਆ ਹੋ ਜਾਂਦਾ ਜਾਂ ਬੰਦੇ ਦੇ ਪੈਸੇ ਫਸ ਜਾਂਦੇ ਆ, ਫਿਰ ਬੰਦੇ ਅੱਖਾਂ 'ਚ ਮੁੱਕੀਆਂ ਦੇ ਦੇ ਕੇ ਰੋਂਦੇ ਆ। ਆਪਣਾ ਜਾਣਕਾਰ ਤਾਂ ਹੈਗਾ ਮੇਰਾ, ਉਹ ਮੇਰੇ ਮੇਰੇ ਮਾਮੇ ਦਾ ਮੁੰਡਾ ਹੈਗਾ ਕੋਈ ਪ੍ਰਾਪਰਟੀ ਦਾ ਕੰਮ ਕਰਦਾ, ਤਾਂ ਮੇਰੇ ਭੂਆ ਦਾ ਮੁੰਡਾ ਹੈਗਾ ਜਿਹੜਾ ਕੰਮ ਕਰਦਾ, ਜਾਂ ਮੇਰਾ ਸਾਲਾ ਹੈਗਾ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ, ਉਹ ਮੇਰਾ ਜਾਣਕਾਰ ਤਾਂ ਹੈਗਾ। ਕੀ ਉਹ ਪ੍ਰਾਪਰਟੀ ਸਬਜੈਕਟ ਦਾ ਜਾਣਕਾਰ ਹੈ ਕਿ ਨਹੀਂ ਹੈ? ਇਹ ਇੰਪੋਰਟੈਂਟ ਪੁਆਇੰਟ।
ਹੂੰ
ਮੈਂ ਗਰੰਟੀ ਕਰਦਾ ਯਾਰ ਕਿ ਤੁਹਾਨੂੰ ਪ੍ਰਾਪਰਟੀ ਦੇ ਵਿੱਚ ਮਾਰ ਪੈ ਹੀ ਨਹੀਂ ਸਕਦੀ, ਕਿਉਂਕਿ ਜਦੋਂ ਤੁਸੀਂ ਕੰਪੈਰੀਜ਼ਨ ਕਰ ਲੈਂਦੇ ਹੋ ਰੇਟ ਦਾ ਤਾਂ ਤੁਹਾਨੂੰ ਕੋਈ ਬੰਦਾ ਮਹਿੰਗੀ ਪ੍ਰਾਪਰਟੀ ਨਹੀਂ ਵੇਚ ਸਕਦਾ।
ਪ੍ਰਾਪਰਟੀ ਡੀਲਰ ਦੇ ਥਰੂ ਹੀ ਕੋਈ ਬੰਦਾ ਪ੍ਰਾਪਰਟੀ ਕਿਉਂ ਖਰੀਦੇ? ਆਮ ਤੌਰ ਤੇ ਬਹੁਤ ਇੱਕ ਇੱਕ ਤਬਕਾ ਉਹ ਵੀ ਹੈਗਾ ਜਿਹੜਾ ਕਹਿੰਦਾ ਜੇ ਕਿਸੇ ਦਾ ਪਲਾਟ ਲੈਣਾ ਹੈ ਮੈਂ ਵੀ ਯਾਰ ਮਾਲਕ ਨੂੰ ਮਿਲੋ ਸਿੱਧਾ ਜਾ ਕੇ, ਵੀ ਇਹ ਕਮਿਸ਼ਨ ਬਚਾਓ।
ਤੁਸੀਂ ਫਸ ਵੀ ਤਾਂ ਸਕਦੇ ਹੋ, ਉਹਦਾ ਇੱਕ ਪਰਸੈਂਟ ਬਚਾਉਂਦੇ ਬਚਾਉਂਦੇ ਤੁਸੀਂ ਸੌ ਪਰਸੈਂਟ ਪੈਸਾ ਫਸਾ ਸਕਦੇ ਹੋ। ਗਿਰਿਆ ਹੋਇਆ ਤਾਂ ਬੰਦਾ ਠੀਕ ਹੋ ਜਾਂਦਾ, ਜਦੋਂ ਪ੍ਰਾਪਰਟੀ ਜਦੋਂ ਪੈਸੇ ਦਾ ਗਿਰਾਵਟ ਆ ਜਾਂਦੀ, ਪੈਸੇ ਦੇ ਵਿੱਚ ਥੱਲੇ ਲੱਗ ਜਾਂਦਾ ਜਾਂ ਕਰਜ਼ਾ ਚੜ੍ਹ ਜਾਂਦਾ, ਤਾਂ ਉਹਦੇ ਤੋਂ ਕਰਜ਼ਾ ਨਹੀਂ ਉਤਰਦਾ ਛੇਤੀ ਛੇਤੀ ਬੰਦੇ ਦਾ ਫਿਰ।
ਹੂੰ
ਤੇ ਜਿਹੜੇ ਬੰਦੇ ਨਹੀਂ ਕਰ ਸਕਦੇ, ਫੀਸ ਨਹੀਂ ਦੇ ਸਕਦੇ ਤੇ ਉਹ ਕੰਮ ਕਰਨਾ ਚਾਹੁੰਦੇ ਆ, ਉਹਨਾਂ ਦੇ ਵਿੱਚ ਇੱਕ ਕੰਮ ਕਰਨ ਦਾ ਜਜ਼ਬਾ ਹੈ, ਜਨੂਨ ਹੈ। ਜੌਬ ਨਹੀਂ, ਮਤਲਬ ਜੇ ਜੌਬ ਨਹੀਂ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਮਿਲੀ ਨਹੀਂ, ਉਹਨਾਂ ਬੰਦਿਆਂ ਨੂੰ ਮੈਂ ਫ੍ਰੀ ਵੀ ਤਾਂ ਸਿਖਾਉਂਦਾ ਯਾਰ।
ਹੂੰ
ਤੇ ਫ੍ਰੀ ਸਿਖਾਉਣ ਦਾ ਮਤਲਬ ਇਹੀ ਹੈ ਕਿ ਜਿਹੜਾ ਉਹ ਬੰਦੇ ਜਿਹੜੇ ਹੈਗੇ ਆ, ਸਾਡੇ ਨੌਜਵਾਨ ਵਰਗ ਹੈ, ਉਹ ਖੁਸ਼ਹਾਲੀ ਵਾਲੇ ਰਸਤੇ ਤੇ ਤੁਰਨ ਤਾਂ ਲੱਗ ਜਾਣ।
Rajwant Singh Mohali ਉਹ ਸ਼ਖਸੀਅਤ ਨੇ ਜਿਹੜੇ ਲਗਾਤਾਰ ਦੱਸ ਰਹੇ ਨੇ ਕਿ ਇੱਥੇ ਰਹਿ ਕੇ ਵੀ ਪੈਸਾ ਕਮਾਇਆ ਜਾ ਸਕਦਾ ਹੈ ਪ੍ਰਾਪਰਟੀ ਦੇ ਕਾਰੋਬਾਰ ਦੇ ਵਿੱਚ। ਪ੍ਰਾਪਰਟੀ ਕਾਰੋਬਾਰ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਕਿਉਂ ਕਰਨਾ ਚਾਹੀਦਾ, ਬਹੁਤ ਸਾਰੇ ਤਮਾਮ ਸਵਾਲਾਂ ਦੇ ਨਾਲ ਕਰਦੇ ਹਾਂ ਗੱਲਬਾਤ ਸਰਦਾਰ Rajwant Singh Mohali ਦੇ ਨਾਲ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। Sirlekh ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਪ੍ਰਾਪਰਟੀ ਕਾਰੋਬਾਰ ਜ਼ਿਆਦਾ ਪੜ੍ਹਿਆ ਲਿਖਿਆ ਕਾਮਯਾਬ ਹੋ ਸਕਦਾ ਹੈ? ਕੌਣ ਕਾਮਯਾਬ ਹੋ ਸਕਦਾ ਹੈ? ਜਾਂ ਪ੍ਰਾਪਰਟੀ ਕਾਰੋਬਾਰ 'ਚ ਆਉਣ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ?
ਦੇਖੋ, ਜਿਹੜਾ ਇਹ ਸਵਾਲ ਹੈ ਤੁਹਾਡਾ ਵੀ ਪ੍ਰਾਪਰਟੀ ਕਾਰੋਬਾਰ ਪੜ੍ਹ ਲਿਖ ਕੇ ਕਰਨਾ ਚਾਹੀਦਾ, ਪੜ੍ਹਾਈ ਲਿਖਾਈ ਤਾਂ ਕੋਈ ਮਾੜੀ ਚੀਜ਼ ਹੈ ਨਹੀਂ। ਜੇ ਪੜ੍ਹਾਈ ਲਿਖਾਈ ਸਿਆਣਪ ਸੋਝੀ ਦੇ ਪ੍ਰਾਪਤ ਕਰਨ ਵਾਸਤੇ ਲਈ ਜਾਵੇ, ਮਤਲਬ ਸੋਝੀ ਪ੍ਰਾਪਤ ਕਰਨੀ ਹੈ ਆਪਾਂ ਨੇ, ਜੇ ਸਿਆਣਪ ਅਕਲ ਪ੍ਰਾਪਤ ਕਰਨੀ ਹੈ, ਫਿਰ ਤਾਂ ਪੜ੍ਹਾਈ ਲਿਖਾਈ ਕੋਈ ਮਾੜੀ ਨਹੀਂ।
ਜੀ।
ਜੇ ਪੜ੍ਹਾਈ ਲਿਖਾਈ ਕਰਕੇ ਡਿਗਰੀਆਂ ਲੈ ਕੇ ਨੌਕਰੀਆਂ ਪਿੱਛੇ ਹੀ ਭੱਜਣਾ, ਨੌਕਰੀਆਂ ਪਿੱਛੇ ਭੱਜਣਾ ਜਾਂ ਨੌਕਰੀਆਂ ਨਾ ਮਿਲਣ ਤੋਂ ਬਾਅਦ ਫਿਰ ਡਿਪਰੈਸ਼ਨ ਦੇ ਵਿੱਚ ਚਲੇ ਜਾਣਾ, ਨਸ਼ੇ ਪੱਤੇ ਕਰਨ ਲੱਗ ਜਾਣਾ, ਇਹ ਚੀਜ਼ ਨੂੰ ਮੈਂ ਮਾੜਾ ਮਾੜਾ ਸਮਝਦਾ। ਮੈਂ ਇਹ ਗੱਲ ਕਹਿੰਦਾ ਵੀ ਜੇ ਤੁਸੀਂ ਪੜ੍ਹਾਈ ਲਿਖਾਈ ਕੀਤੀ ਵੀ ਹੈ, ਪੜ੍ਹਾਈ ਲਿਖਾਈ ਦੇ ਨਾਲ ਤੁਹਾਨੂੰ ਸੌ ਪਰਸੈਂਟ ਅਸ਼ੋਰ ਹੋ ਕੇ ਨਹੀਂ ਤੁਸੀਂ ਚੱਲ ਸਕਦੇ ਵੀ ਤੁਹਾਨੂੰ ਜੌਬ ਮਿਲੇਗੀ। ਕਈ ਵਾਰ ਇਹ ਹੁੰਦਾ ਕਿ ਪੱਚੀ ਤੀਹ ਸਾਲ ਦਾ, ਪੱਚੀ ਸਾਲ ਦਾ ਬੱਚਾ ਹੁੰਦਾ, ਉਹਨੂੰ ਜੌਬ ਨਹੀਂ ਮਿਲਦੀ, ਫਿਰ ਤੀਹ ਦਾ ਹੋ ਜਾਂਦਾ, ਪੈਂਤੀ ਦਾ ਹੋ ਜਾਂਦਾ, ਓਵਰ ਏਜ ਹੋ ਜਾਂਦਾ, ਉਹਨੂੰ ਜੌਬ ਨਹੀਂ ਮਿਲਦੀ, ਉਹ ਨਾ ਫਿਰ ਉੱਧਰ ਰਹਿੰਦਾ ਨਾ ਉੱਧਰ ਰਹਿੰਦਾ। ਮੈਨੂੰ ਮੈਂ ਇਸ ਗੱਲ ਦੇ ਵਿੱਚ ਇਹ ਕਹਿਣਾ ਚਾਹੁੰਦਾ ਉਹਨਾਂ ਨੂੰ ਕਿ ਜਿਹੜੇ ਬੰਦੇ ਜੌਬ ਦੇ ਪਿੱਛੇ ਪਏ ਹੋਏ ਹੈ, ਜੌਬ ਦੇ ਪਿੱਛੇ ਹੈ, ਉਹਨਾਂ ਲੋਕਾਂ ਨੂੰ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ।
ਜੀ।
ਜੇ ਕੱਲ੍ਹ ਨੂੰ ਜੌਬ ਨਾ ਮਿਲੀ ਤਾਂ ਉਹਦੇ ਕੋਲ ਇਹਦਾ ਸਬਸਟੀਟਿਊਟ ਕੀ ਹੈ? ਕੋਈ ਗੱਲ ਨਹੀਂ, ਜੌਬ ਨਹੀਂ ਮਿਲਦੀ, ਜੌਬ ਤਾਂ ਸਾਰਿਆਂ ਨੂੰ, ਸਾਰਿਆਂ ਕੋਲ ਤਾਂ ਜੌਬ ਨਹੀਂ ਹੈ, ਸਾਰੇ ਬਿਨਾਂ ਜੌਬ ਤੋਂ ਭੁੱਖੇ ਨਹੀਂ ਮਰਦੇ। ਬੰਦੇ ਨੇ ਤਰੱਕੀਆਂ ਬਥੇਰੀਆਂ ਕੀਤੀਆਂ, ਜਿਹੜੇ ਬੰਦੇ ਘੱਟ ਪੜ੍ਹੇ ਲਿਖੇ ਆ ਉਹਨਾਂ ਨੇ ਬਥੇਰੀਆਂ ਤਰੱਕੀਆਂ ਕੀਤੀਆਂ। ਤੇ ਜੇ ਘੱਟ ਪੜ੍ਹੇ ਲਿਖੇ ਬੰਦੇ ਤਰੱਕੀ ਕਰ ਸਕਦੇ, ਪੜ੍ਹੇ ਲਿਖੇ ਕਿਉਂ ਨਹੀਂ ਕਰ ਸਕਦੇ? ਮਾਈਂਡ ਸੈਟ ਚੇਂਜ ਕਰਨ ਦੀ ਲੋੜ ਹੈ, ਮਾਈਂਡ ਸੈਟ ਨੂੰ ਬਦਲੋ। ਜਦੋਂ ਤੁਹਾਡਾ ਮਾਈਂਡ ਸੈਟ ਮਾਈਂਡ ਸੈਟ ਚੇਂਜ ਹੋ ਜਾਏਗਾ। ਜਦੋਂ ਤੁਹਾਡੇ ਮਾਈਂਡ ਸੈਟ ਦੀ ਦਿਸ਼ਾ ਬਦਲੇਗੀ, ਉਸ ਵੇਲੇ ਤੁਹਾਡੀ ਦਸ਼ਾ ਆਪਣੇ ਆਪ ਬਦਲੇਗੀ। ਤਾਂ ਡੈਫੀਨਿਟਲੀ ਅਸੀਂ ਕੋਈ ਨਾ ਕੋਈ ਛੋਟਾ ਮੋਟਾ ਬਿਜ਼ਨਸ ਕਰ ਸਕਦੇ ਹਾਂ। ਛੋਟਾ ਮੋਟਾ ਬਿਜ਼ਨਸ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਨੌਕਰੀ ਵਾਲਿਆਂ ਨਾਲੋਂ ਤੋਂ ਜ਼ਿਆਦਾ ਵਧੀਆ ਰਹਿ ਹੀ ਸਕਦੇ ਹੋ ਜੇ ਤੁਸੀਂ ਆਪਣਾ ਕੰਮ ਕਰੋ।
ਜੀ
ਤੇ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਪਣੇ ਕੰਮ ਦਾ ਮਾਲਕ ਹੋਣਾ ਇਹ ਜ਼ਿਆਦਾ ਵਧੀਆ ਬਜਾਏ ਕਿਸੇ ਦੀ ਲੱਖ ਰੁਪਏ ਮਹੀਨੇ ਦੀ ਕਿਸੇ ਦੀ ਗੁਲਾਮੀ ਕਰਨੀ। ਜੇ ਕਿਸੇ ਦੀ ਲੱਖ ਰੁਪਏ ਸੈਲਰੀ ਵੀ ਮਿਲਦੀ ਹੈ, ਤੁਹਾਨੂੰ ਗੁਲਾਮੀ ਕਰਦੇ ਹੋ, ਤੁਹਾਨੂੰ ਟੈਨਸ਼ਨ ਪਾ ਕੇ ਰੱਖਦਾ, ਤੁਹਾਨੂੰ ਉਹ ਚੌਵੀ ਘੰਟੇ ਪ੍ਰੈਸ਼ਰ ਦੇ ਵਿੱਚ ਰੱਖਦਾ, ਉਹਦੇ ਨਾਲੋਂ ਚੰਗਾ ਪੰਜਾਹ ਹਜ਼ਾਰ ਰੁਪਏ ਆਪਣਾ ਕਮਾਉਣਾ ਚੰਗਾ, ਪੰਜਾਹ ਤੀਹ ਹਜ਼ਾਰ ਰੁਪਏ ਆਪਣਾ ਕਮਾਉਣਾ ਚੰਗਾ, ਉਹ ਜ਼ਿਆਦਾ ਬੈਟਰ ਹੈ।
ਜੀ।
ਤੁਸੀਂ ਮਤਲਬ ਜੇ ਪ੍ਰੈਸ਼ਰ ਝੱਲਣ ਨਾਲੋਂ ਪ੍ਰੈਸ਼ਰ ਨਾ ਝੱਲੋ। ਜੇ ਪ੍ਰੈਸ਼ਰ ਤੋਂ ਬਚਣਾ ਚਾਹੁੰਦੇ ਹੋ, ਥੋੜ੍ਹਾ ਜਿਹਾ ਕੰਮ ਕਰੋ। ਜੇ ਕੰਮ ਕਰੋਗੇ ਇੱਧਰ ਜੌਬ ਦੇ ਮਤਲਬ ਬਿਜ਼ਨਸ ਦੇ ਵਿੱਚ ਆ ਕੇ ਤੁਹਾਨੂੰ ਪ੍ਰੈਸ਼ਰ ਵੀ ਆ ਗਿਆ ਤਾਂ ਵੀ ਕੋਈ ਬੜੀ ਗੱਲ ਨਹੀਂ ਯਾਰ, ਤੁਸੀਂ ਆਪਣਾ ਕੰਮ ਤਾਂ ਕਰ ਰਹੇ ਹੋ ਨਾ ਘੱਟੋ ਘੱਟ।
ਟ੍ਰੇਨਿੰਗ ਦਾ ਮੈਂ ਚਾਹਾਂਗਾ ਕਿ ਕਿਹੜੇ ਕਿਹੜੇ ਸੈਸ਼ਨ ਚੱਲਦੇ ਆ ਤਿੰਨ ਦਿਨਾਂ ਟ੍ਰੇਨਿੰਗ ਦੇ ਵਿੱਚ। ਹੁਣ ਬਹੁਤੇ ਲੋਕ ਪੁੱਛਦੇ ਨੇ ਵੀ ਸਰ ਦੀ ਫੀਸ ਜ਼ਿਆਦਾ ਹੈ ਜੀ, ਕੀ ਉਹ ਫੀਸ ਵਾਰ-ਵਾਰ ਲਈ ਜਾਂਦੀ ਹੈ?
ਜਿਹੜੀ ਸਾਡੀ ਪ੍ਰਾਪਰਟੀ ਕਾਰੋਬਾਰ ਦੀ ਟ੍ਰੇਨਿੰਗ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਪ੍ਰਾਪਰਟੀ ਕਾਰੋਬਾਰ ਦੀ ਟ੍ਰੇਨਿੰਗ ਮੈਂ ਦਿੰਦਾ, ਖੁਦ ਦਿੰਦਾ। ਮੈਨੂੰ ਬੱਤੀ ਸਾਲ ਦਾ ਤਜਰਬਾ, ਮੈਂ ਤਿੰਨ ਕਿਤਾਬਾਂ real estate ਦੇ ਉੱਪਰ ਲਿਖੀਆਂ ਹੋਈਆਂ, ਇੱਕ ਮੈਨੇਜਮੈਂਟ ਦੇ ਉੱਪਰ ਲਿਖੀ ਹੋਈ ਹੈ। ਉਹ ਜਿਹੜੀ ਜਿਹੜੀ ਸਾਰੀ ਦੀ ਸਾਰੀ ਮੈਂ ਆਪਣੀ ਨੌਲੇਜ ਜਿੰਨੀ ਬੱਤੀ ਸਾਲ ਦੇ ਵਿੱਚ ਮੇਰੇ ਕੋਲ ਨੌਲੇਜ, ਉਹ ਸਾਰੀ ਦੀ ਸਾਰੀ ਉਹਨਾਂ ਨੂੰ ਦਿੰਦਾ। ਜਿੰਨੀ ਕੁ ਮੈਂ ਫੀਸ ਚਾਰਜ ਕਰਦਾ, ਉਹ ਫੀਸ ਜਿਹੜੇ ਉਹਨਾਂ ਲੋਕਾਂ ਨੂੰ ਜ਼ਿਆਦਾ ਲੱਗਦੀ ਜਿਹੜੇ ਮੇਰੀ ਟ੍ਰੇਨਿੰਗ 'ਚ ਨਹੀਂ ਆਏ। ਜਿਹੜੇ ਮੇਰੀ ਟ੍ਰੇਨਿੰਗ ਦੇ ਵਿੱਚ ਆਏ ਉਹਨਾਂ ਦੀ ਫੀਡਬੈਕ ਦੇਖੋ, ਉਹ ਕਹਿੰਦੇ ਆ ਜੀ ਤੁਸੀਂ ਫੀਸ ਵਧਾ ਦਿਓ। ਫੀਸ ਆਪਾਂ ਵਧਾਵਾਂਗੇ ਤਾਂ ਇਹ ਨਾ ਹੋਵੇ ਕਿ ਦੂਜੇ ਲੋਕਾਂ ਦੇ ਮਤਲਬ ਉਹਦੀ ਪਹੁੰਚ ਤੋਂ ਬਾਹਰ ਚਲੀ ਜਾਵੇ। ਮੈਂ ਚਾਹੁੰਦਾ ਵੀ ਉਨੀ ਕੁ ਪਹੁੰਚ ਦੇ ਵਿੱਚ ਰੱਖੀ ਜਾਵੇ ਫੀਸ, ਉਨੀ ਕੁ ਰੱਖੀ ਜਾਵੇ ਜਿੰਨੀ ਦੂਜੇ ਲੋਕਾਂ ਦੇ ਪਹੁੰਚ ਦੇ ਵਿੱਚ ਹੋਵੇ। ਹਾਂ, ਜੇਕਰ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ, ਪ੍ਰਾਪਰਟੀ ਦਾ ਕੰਮ ਸਿੱਖਣਾ ਚਾਹੁੰਦੇ, ਉਹਦੇ ਕੋਲ ਪੈਸੇ ਨਹੀਂ ਹੈ, ਮੈਂ ਉਹਨਾਂ ਵਾਸਤੇ ਤਿੰਨ ਚਾਰ ਚੀਜ਼ਾਂ ਰੱਖੀਆਂ ਹੋਈਆਂ। ਨੰਬਰ ਇੱਕ, ਉਹਦੀ ਜਿਹੜੀ ਸੈਲਰੀ ਹੈ, ਪਰਿਵਾਰ ਦੀ ਆਮਦਨ ਹੈ, ਤੀਹ ਹਜ਼ਾਰ ਤੋਂ ਜ਼ਿਆਦਾ ਨਾ ਹੋਵੇ। ਨੰਬਰ ਦੋ, ਉਹਦਾ ਆਪਣਾ ਘਰ ਨਾ ਹੋਵੇ, ਜੇ ਜੇ ਹੋਵੇ ਤਾਂ ਦੋ ਦੋ ਮੰਜ਼ਿਲਾ ਘਰ ਨਾ ਹੋਵੇ। ਤੀਸਰੇ ਨੰਬਰ ਤੇ ਉਹਦੇ ਕੋਲ ਕਾਰ ਨਾ ਹੋਵੇ। ਜੇ ਕਾਰ ਨਹੀਂ ਤਾਂ ਮੈਂ ਉਹਨਾਂ ਨੂੰ ਫ੍ਰੀ ਸਿਖਾਉਣਾ, ਸਾਰੀ ਸਾਰੀ ਦੀ ਸਾਰੀ ਟ੍ਰੇਨਿੰਗ ਮੇਰੇ ਵੱਲੋਂ ਫ੍ਰੀ ਹੈ ਉਹਨਾਂ ਨੂੰ।
ਜੀ।
ਉਹਦੇ ਟ੍ਰੇਨਿੰਗ ਦੇ ਵਿੱਚ ਜੋ ਵੀ ਉਹਨਾਂ ਅਸੀਂ ਮਤਲਬ ਜਿਵੇਂ ਦੂਸਰੇ ਬੰਦੇ ਬੈਠਦੇ ਆ ਫੀਸ ਦੇਣ ਵਾਲੇ, ਉੱਥੇ ਉੱਥੇ ਹੀ ਉਹਨਾਂ ਨੇ ਬੈਠਣਾ, ਉੱਥੇ ਹੀ ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ, ਉੱਥੇ ਹੀ ਉਹਨਾਂ ਦੇ ਸਵਾਲ ਜਵਾਬ ਹੋਣੇ ਹੈ, ਉੱਥੇ ਹੀ ਉਹਨਾਂ ਨੂੰ ਸਵਾਲਾਂ ਦੇ ਜਵਾਬ ਨਾਲ ਮੈਂ ਉਹਨਾਂ ਨੂੰ ਸੈਟੀਸਫਾਈ ਕਰਨਾ। ਮਤਲਬ ਇਹ ਨਹੀਂ ਹੈ ਉਹਨਾਂ ਨਾਲ ਦਰੈਂਤ ਕੋਈ ਨਹੀਂ, ਮਤਲਬ ਵਿਤਕਰਾ ਕੋਈ ਨਹੀਂ ਕੀਤਾ ਜਾਂਦਾ ਕਿ ਇਹ ਮੇਰਾ ਫ੍ਰੀ ਵਾਲਾ, ਇਹ ਮੇਰਾ ਦੂਜੇ ਵਾਲਾ। ਮੈਨੂੰ ਕਹਿੰਦਾ ਕਿ ਜਿੰਨੇ ਜਿੰਨੇ ਮਰਜ਼ੀ ਕੁਐਸਚਨ ਲੈ ਕੇ ਆਓ, ਜਿੰਨੇ ਮਰਜ਼ੀ ਕੁਐਸਚਨ ਲੈ ਕੇ ਆਓ, ਮੈਨੂੰ ਮਜ਼ਾ ਆਉਂਦਾ ਯਾਰ। ਜਿੰਨੇ ਸਵਾਲ ਲੈ ਕੇ ਆਓਗੇ ਮੈਨੂੰ ਮੈਨੂੰ ਪੁੱਛਦੇ ਹੋ ਤੁਸੀਂ, ਮੈਨੂੰ ਬੜਾ ਅੱਛਾ ਲੱਗਦਾ ਯਾਰ, ਸਵਾਲ ਦਾ ਜਵਾਬ ਦਿੰਦਾ ਮੈਂ। ਮੈਂ ਕਦੇ ਘਬਰਾਉਂਦਾ ਨਹੀਂ, ਕਦੇ ਮੈਂ ਮਤਲਬ ਕਾਹਲਾ ਨਹੀਂ ਪੈਂਦਾ। ਚਾਹੇ ਮੈਨੂੰ ਇੱਕ ਸਵਾਲ ਨੂੰ ਬੰਦਾ ਛੇ ਵਾਰ ਪੁੱਛ ਲਵੇ, ਮੈਨੂੰ ਕੋਈ ਦਿੱਕਤ ਨਹੀਂ, ਮੈਂ ਦੁਬਾਰੇ ਉਹਨੂੰ ਫੇਰ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕਰਦਾ। ਇਸ ਢੰਗ ਨਾਲ ਹੀ ਹੋਊਗਾ, ਉਸ ਢੰਗ ਨਾਲ ਹੋ ਜਾਊਗਾ, ਉਸ ਢੰਗ ਨਾਲ ਹੀ ਹੋਇਆ, ਉਸ ਢੰਗ ਨਾਲ। ਜੇ ਉਹਨੇ ਸਵਾਲ ਕੀਤਾ ਤਾਂ ਸਵਾਲ ਦਾ ਜਵਾਬ ਤਾਂ ਹੈਗਾ। ਇਹ ਡਿਪੈਂਡ ਕਰਦਾ ਵੀ ਮੇਰੇ ਕੋਲ ਕਿੰਨਾ ਕੁ ਹੈ, ਮੈਂ ਕਿਵੇਂ ਕਰ ਸਕਦਾ ਉਹਦਾ। ਤੇ ਮੈਂ ਜੇ ਇੱਕ ਵਾਰੀ ਦੀ ਦੇ ਸਕਦਾ, ਦੂਜੀ ਵਾਰੀ ਦੇ ਦੂੰ, ਦੂਜੀ ਵਾਰੀ ਨਹੀਂ ਤੀਜੀ ਵਾਰੀ ਦੇ ਦੂੰ। ਇਹ ਤਾਂ ਹੈ ਨਹੀਂ ਕਿ ਬੰਦਾ ਸੈਟੀਸਫਾਈ ਨਾ ਹੋਵੇ। ਸੈਟੀਸਫਾਈ ਤਾਂ ਮੈਂ ਕਰਕੇ ਭੇਜੂ ਉਹਨੂੰ, ਇਹ ਮੇਰੀ ਗਰੰਟੀ ਹੈ, ਇਹ ਮੇਰਾ ਦਾਅਵਾ, ਇਹ ਮੇਰਾ ਵਾਅਦਾ।
ਹੂੰ
ਮੈਨੂੰ ਸਰ ਬਾਰੇ ਇੰਸਟਾਗ੍ਰਾਮ ਵੀਡੀਓਜ਼ ਤੋਂ ਪਤਾ ਚੱਲਿਆ ਸੀਗਾ। ਮੈਂ ਸਰ ਦੀ ਹੁਣੇ ਤਿੰਨ ਦਿਨ ਦੀ ਕਲਾਸ ਲਾ ਕੇ ਹਟਿਆ। ਸਰ ਤੁਹਾਨੂੰ ਪਹਿਲੇ ਦਿਨ why business, why real estate and how to start in real estate ਪੜਾਉਂਦੇ ਨੇ। ਦੂਜੇ ਦਿਨ ਪਰਸਨਲੀ ਆਪਾਂ ਪੱਚੀ ਤੋਂ ਤੀਹ ਸਾਈਟ ਵਿਜ਼ਿਟਸ ਕਰਦੇ ਹਾਂ ਤੇ ਤੀਜੇ ਦਿਨ ਆ ਕੇ ਆਪਾਂ ਉਨ ਸਾਰੀ ਸਾਈਟਸ ਦੀ ਕੈਲਕੂਲੇਸ਼ਨ, ਉਹਨਾਂ ਦਾ ਕੰਪੈਰੀਜ਼ਨ ਤੇ ਉਹਨਾਂ ਨੂੰ ਕਿਵੇਂ ਸੈਲ ਕਰਨਾ ਹੈ, ਉਹ ਸਰ ਸਿਖਾਉਂਦੇ ਆ। ਮੈਂ ਹਰ ਬੰਦੇ ਨੂੰ ਰეკਮੈਂਡ ਕਰਾਂਗਾ, ਜਿਹੜਾ ਵੀ real estate 'ਚ ਆਉਣਾ ਚਾਹੁੰਦਾ ਹੈ, ਪਲੀਜ਼ ਸਰ the class ਇੱਕ ਵਾਰੀ ਜ਼ਰੂਰ ਜੁਆਇਨ ਕਰੋ। ਇਹਨੂੰ ਆਪਣੀ real estate ਦੀ ਪਹਿਲੀ ਕਿਸ਼ਤ ਸਮਝੋ।
मैंने राजवंत सर की वीडियो काफ़ी टाइम से मैं फॉलो कर रहा था। मैं लंदन में था, वहाँ पे मैंने काफ़ी सारी ट्रेनिंग अटेंड की, लेकिन मैं देखना चाहता था कि राजवंत सर कैसे ये ट्रेन करते हैं बच्चों को। तो मैं यहाँ पे आया, काफ़ी टाइम से सोच रहा था, लेकिन मैं परसों आया। तीन दिन की ट्रेनिंग थी, आज हमारा लास्ट डे है। तो परसों आया, सर ने बताया कि आपका सारा कैसे आपने क्यों स्टार्ट करना है। मैं ऑलरेडी इस लाइन में कर रहा हूँ, मैं आर्किटेक्चर वगैरह में तो, लेकिन सर ने बताया कि कैसे आपने नक्शा वगैरह कैसे बनाना है। मेरे को बहुत सारी क्लैरिटी मिली इनसे और मैं आगे जाके अभी लो टिकट में काम कर रहा था, अब मेरा इतना कॉन्फिडेंस हो गया है कि मैं अब हाई टिकट में कॉन्फिडेंटली काम कर सकता हूँ। Thank you जी। मैं यही रिकमेंड करूंगा कि अगर आप डर रहे हैं कि आप कैसे real estate का काम शुरू करेंगे, तो आप एक बार पर्सनली सर से आके मोहाली ऑफिस में जरूर मिलिए।
ਮੈਂ ਇੱਕ ਬਿਜ਼ਨਸਮੈਨ ਆ। ਮੈਂ ਸਰ ਦੀ ਪ੍ਰਾਪਰਟੀ ਗੁਰੂਕੁਲ ਦੀ ਕਲਾਸ ਬਾਰੇ ਇੰਸਟਾਗ੍ਰਾਮ ਤੋਂ ਵੀਡੀਓ ਦੇਖੀਆਂ ਸੀ ਤੇ ਉੱਥੋਂ ਮੈਂ ਬਹੁਤ ਇਨਸਪਾਇਰ ਹੋਇਆ ਵੀ ਆ ਪ੍ਰਾਪਰਟੀ ਦੀ ਜਿਹੜੀ ਕਲਾਸ ਹੈ, ਜੁਆਇਨ ਕਰਨੀ ਚਾਹੀਦੀ ਹੈ। ਫਿਰ ਮੈਂ ਪ੍ਰਾਪਰਟੀ ਦੀ ਕਲਾਸ ਇੱਥੇ ਆ ਕੇ ਜੁਆਇਨ ਕੀਤੀ, ਸਰ ਨਾਲ ਕੰਟੈਕਟ ਕੀਤਾ। ਤਿੰਨ ਦਿਨ ਦੀ ਸਰ ਦੀ ਕਲਾਸ ਸੀ। ਸਰ ਵਿੱਚ ਪ੍ਰੈਕਟੀਕਲ ਟ੍ਰੇਨਿੰਗ, ਰਿਟਨ ਤੇ ਆਲ ਵੀ ਜਿਹੜੇ ਆਬਜੈਕਟਿਵ ਸੀਗੇ, ਜਿਹੜੇ ਬੇਸਿਕ ਪ੍ਰਿੰਸੀਪਲ ਸੀਗੇ ਇਨਵੈਸਟਿੰਗ ਦੇ, how to invest in property, sir ਨੇ ਕੱਲੀ ਕੱਲੀ ਗੱਲ ਬਹੁਤ ਹੀ ਅੱਛੇ ਤਰੀਕੇ ਨਾਲ, ਬਹੁਤ ਹੀ ਸਤਿਕਾਰਯੋਗ, ਹਰ ਚੀਜ਼ ਕੱਲੀ ਕੱਲੀ ਗੱਲ ਸਮਝਾਈ ਤੇ ਬਹੁਤ ਕੁਝ ਪ੍ਰਾਪਰਟੀ ਸਿੱਖਣ ਨੂੰ ਮਿਲਿਆ। ਜਿਹੜੀ ਸਰ ਕਹਿੰਦੇ ਹੈ ਤੁਸੀਂ ਪ੍ਰਾਪਰਟੀ ਚੋਂ ਕੁਝ ਇਨਕਮ ਅਰਨ ਕਰ ਸਕਦੇ ਹੋ, ਜਿਹੜੇ ਲੋਕ ਜੋਬ ਦੇ ਪਿੱਛੇ ਭੱਜੇ ਹੋਏ ਨੇ, ਤੁਸੀਂ ਸਰ ਦੀ ਕਲਾਸ ਜ਼ਰੂਰ ਜੁਆਇਨ ਕਰੋ, ਸਰ ਤੋਂ ਕੁਝ ਸਿੱਖੋ ਤੇ ਆਪਣੀ ਲਾਈਫ 'ਚ ਅੱਗੇ ਵਧੋ। Real estate business is the best business according to sir and this is true.
Property ਦਾ ਕੰਮ ਬਹੁਤ ਟਾਈਮ ਤੋਂ ਕਰ ਰਿਹਾ ਸੀ, ਬਟ ਇਹਦੇ ਬਾਰੇ ਚ ਪੂਰਾ ਨੌਲੇਜ ਨਹੀਂ ਸੀ। ਲੀਗਲ ਜੋ ਹੁੰਦਾ ਨਾ ਕਿ ਡਾਕੂਮੈਂਟਸ ਕਿਹੜੇ ਕਿਹੜੇ ਵੈਰੀਫਾਈ ਕਰਨੇ ਚਾਹੀਦੇ ਨੇ ਪਹਿਲਾਂ ਲੈਣ ਤੋਂ ਪਹਿਲਾਂ, ਜਾਂ ਫਿਰ ਆਪਣਾ ਘਰ ਦੀ ਪ੍ਰਾਪਰਟੀ ਖਰੀਦੀ ਹੈ ਤੇ ਉਹਦੇ 'ਚ ਵੀ ਠੱਗੀ ਨਾ ਹੋ ਜਾਏ ਆਪਣੇ ਨਾਲ। ਉਸ ਕਾਰਨ ਫਿਰ ਇਹਦੇ ਬਾਰੇ ਪੂਰੀ ਜਾਣਕਾਰੀ ਲੈਣ ਵਾਸਤੇ ਮੈਂ ਸਰ ਦੀ ਕਲਾਸਿਸ ਜੁਆਇਨ ਕੀਤੀ ਇੱਥੇ ਔਰ ਉਹਦਾ ਬਹੁਤ ਬੈਨੀਫਿਟ ਹੋਇਆ ਆਪਣੇ ਨੂੰ।
ਪਹਿਲੇ ਦਿਨ ਸਾਨੂੰ ਥਿਓਰੈਟੀਕਲ ਨੌਲੇਜ ਬਾਰੇ ਦੱਸਿਆ ਗਿਆ ਕਿ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਇੱਕ ਪ੍ਰਾਪਰਟੀ ਨੂੰ ਬੈਸਟ ਪ੍ਰਾਪਰਟੀ ਬਣਾ ਸਕਦੀਆਂ ਤੇ ਨਹੀਂ ਵੀ ਬਣਾ ਸਕਦੀਆਂ ਤੇ ਕਿਹਨਾਂ ਠੱਗੀਆਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਦੂਜੇ ਦਿਨ ਅਸੀਂ ਸਾਈਟ ਵਿਜ਼ਿਟਸ ਕੀਤੀਆਂ, ਜਿਨ੍ਹਾਂ ਦੇ ਵਿੱਚ ਅਸੀਂ ਦਸ ਤੋਂ ਪੰਦਰਾਂ ਸਾਈਟਸ ਵਿਜ਼ਿਟ ਕੀਤੀਆਂ ਤੇ ਉੱਥੇ ਸਾਨੂੰ ਭਾਅ ਦਾ ਪਤਾ ਲੱਗਿਆ ਕਿ ਕਿਹੜੀ ਪ੍ਰਾਪਰਟੀ ਕਿਸ ਭਾਅ ਤੇ ਵਿਕਦੀ ਹੈ ਤੇ ਉਹਦੇ ਅੰਦਰ ਕੀ ਫੀਚਰਸ ਨੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਸ ਨੁਕਸਾਨਦਾਇਕ ਹੋ ਸਕਦੀਆਂ ਨੇ ਇੱਕ ਪ੍ਰਾਪਰਟੀ ਦੇ ਲਈ। ਲਾਈਕ ਕਿਸੇ ਪ੍ਰਾਪਰਟੀ ਦੇ ਅੰਦਰ ਤਾਰਾਂ ਵਾਲੀ ਜ਼ਮੀਨ ਹੁੰਦੀ ਹੈ ਜਿਵੇਂ, ਜਿਹੜੀ ਉਹਦਾ ਭਾਅ ਆਮ ਪ੍ਰਾਪਰਟੀ ਤੋਂ ਅਲੱਗ ਹੁੰਦਾ ਹੈ ਤੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਬਾਰੇ ਸਾਨੂੰ ਪਤਾ ਲੱਗਿਆ।
ਮੈਂ ਹਰ ਇੱਕ ਉਸ ਵਿਅਕਤੀ ਨੂੰ ਸੁਜੈਸਟ ਕਰੂੰਗਾ ਕਿ ਉਹ ਸਰ ਦੀਆਂ ਕਲਾਸਿਸ ਲਾਵੇ ਜਿਹੜਾ ਪ੍ਰਾਪਰਟੀ ਬਿਜ਼ਨਸ ਦੇ ਅੰਦਰ ਐਂਟਰ ਕਰਨਾ ਚਾਹੁੰਦਾ ਹੈ।
ਮੇਰਾ ਕਾਫੀ ਇੰਟਰਸਟ ਹੈ ਇਸ ਲਾਈਨ ਦੇ ਵਿੱਚ ਤੇ ਅੱਗੇ ਕੰਮ ਵੀ ਸਟਾਰਟ ਕਰਨ ਚਾਹੁੰਦਾ। ਤੇ ਤਿੰਨ ਦੀ ਅ, ਤਿੰਨ ਦਿਨ ਦਾ ਸਾਡਾ ਕਲਾਸਿਸ ਸੀਗੀ। ਡੇ ਵਨ ਦੇ ਵਿੱਚ ਆਪਾਂ ਅ, ਇਹ ਸਿੱਖਿਆ ਕਿ ਬਿਜ਼ਨਸ ਕਿਉਂ ਕਰਨਾ ਚਾਹੀਦਾ ਹੈ ਔਰ ਸੱਤਰ ਤੋਂ ਅੱਸੀ ਪਰਸੈਂਟ ਸਾਰੇ ਬਿਜ਼ਨੈਸਸ ਦਾ ਪੈਸਾ real estate ਦੇ ਵਿੱਚ ਹੀ ਆ ਰਿਹਾ ਹੈ। ਔਰ ਡੇ ਸੈਕਿੰਡ ਜਿਹੜਾ ਹੈਗਾ, ਆਪਾਂ ਸਾਈਟ ਵਿਜ਼ਿਟ ਦੇ ਉੱਤੇ ਜਾਂਦੇ ਹਾਂ, ਸਾਨੂੰ ਡਿਫਰੈਂਟ ਸਾਈਟਸ ਦਿਖਾਉਂਦੇ ਸਰ ਤੇ ਉਹਨਾਂ ਦੇ ਪੋਜ਼ਿਟਿਵ ਨੈਗੇਟਿਵ ਸਾਰੇ ਪਤਾ ਲੱਗਦੇ ਹੈ। ਤੇ ਜਿਹੜਾ ਥਰਡ ਡੇ ਹੈਗਾ, ਉਹਦੇ ਵਿੱਚ ਆਪਾਂ ਸਾਰੀ ਕੈਲਕੂਲੇਸ਼ਨਸ ਕਰਦੇ ਹਾਂ, ਜੋ ਸਰ ਦਾ ਫਾਰਮੂਲਾ ਹੈਗਾ C C M ਦਾ, ਉਹਨੂੰ ਇੰਪਲਾਈ ਕਰਦੇ ਹਾਂ ਕਿ ਸਾਨੂੰ ਅਹ, ਕਿਸ ਤਰ੍ਹਾਂ ਫਰਾਡ ਤੋਂ ਬਚਣਾ ਹੈ ਤੇ ਉਸ ਪ੍ਰਾਪਰਟੀ ਤੋਂ ਬੈਸਟ ਜਿਹੜਾ ਹੈਗਾ ਉਹਦਾ ਰਿਜ਼ਲਟ ਨਿਕਾਲਣਾ ਹੈ।
ਮੈਨੂੰ ਸੀਗਾ ਇੰਟਰਸਟ, ਮੇਰਾ ਪਹਿਲਾਂ ਵੀ ਸੀਗਾ, ਸਾਡੀ ਥੋੜ੍ਹੀ ਬੈਕਗ੍ਰਾਉਂਡ ਵੀ ਹੈਗੀ ਫੈਮਿਲੀ ਦੀ real estate ਦੇ ਬਿਜ਼ਨਸ ਦੇ ਵਿੱਚ। ਪਰ ਸਰ ਦੀ ਵੀਡੀਓਜ਼ ਦੇਖਣ ਤੋਂ ਬਾਅਦ ਮੈਨੂੰ ਲੱਗਿਆ ਕਿ ਮੇਰਾ ਸਟਾਰਟ ਇੱਥੋਂ ਹੋ ਜਾਊਗਾ। ਉਹ ਸਟਾਰਟ ਮੈਨੂੰ ਇੱਥੋਂ, ਮਤਲਬ ਮੈਨੂੰ ਲੱਗ ਰਿਹਾ ਕਿ ਮੈਂ ਅੱਗੇ ਜਾ ਕੇ ਪ੍ਰਾਪਰਟੀ ਦਾ ਕੰਮ ਵਧੀਆ ਤਰੀਕੇ ਨਾਲ ਚਲਾ ਸਕਦਾ। ਮੈਨੂੰ ਇੱਥੇ ਬੇਸਿਕ ਤੋਂ ਲੈ ਕੇ ਐਡਵਾਂਸ ਲੈਵਲ ਦੀ ਸਾਰੀ ਇਨਫੋਰਮੇਸ਼ਨ, ਸਾਰੀ ਜਾਣਕਾਰੀ ਮਿਲੀ ਹੈ ਤੇ ਉਸ ਤੋਂ ਬਾਅਦ ਕਮਿਊਨਿਟੀ ਮੇਰੀ ਬਹੁਤ ਵਧੀਆ ਬਣ ਗਈ, ਨੈਟਵਰਕਿੰਗ ਮੇਰੀ ਬਹੁਤ ਵਧੀਆ ਹੋ ਗਈ ਇੱਥੇ ਸਾਰੇ ਗਰੁੱਪ ਦੇ ਨਾਲ। ਤੇ ਅੱਗੇ ਚੱਲ ਕੇ ਮੇਰੇ ਮੇਰੇ ਹੁਣ ਕੌਨਫੀਡੈਂਸ ਹੈਗਾ ਕਿ ਅਸੀਂ ਜਾ ਕੇ ਅੱਗੇ real estate ਦਾ ਕੰਮ ਕਰ ਸਕਦੇ ਹਾਂ।
मैं गुड़गांव में आ, मतलब काफ़ी टाइम से देख रहा हूँ, जो लोग real estate के बिजनेस में एसोसिएटेड हैं, मैं देख रहा हूँ उनका लाइफस्टाइल चेंज हो गया है। मतलब आ, हर बंदे के पास बड़ी बड़ी गाड़ियां हैं और बहुत सारे एसेट उन्होंने बना लिए हैं। तो इसमें मेरा इंटरेस्ट पैदा हुआ और ट्रेनिंग के लिए मैंने फिर ढूंढना स्टार्ट किया। तो यूट्यूब पे सर की वीडियो देखी मैंने, how to start your business with job। तो वहां से एक अंदर अ, मतलब आया कि अ, फिर इनका रिव्यू वगैरह पढ़े और पेज देखा कि किस तरह का कंटेंट यहाँ पे ट्रेनिंग होता है। तो उसके बाद मैं पिछले तीन चार महीने से टच में था, बट छुट्टी की वजह से ये प्रोग्राम अटेंड नहीं कर पाया। तो फाइनली फिर मैंने डिसाइड किया कि ये ट्रेनिंग लेनी चाहिए।
ਤੇ ਮੈਂ ਐਜ਼ ਏ ਪ੍ਰੋਫੈਸ਼ਨ ਜਿਹੜਾ ਹੈਗਾ ਨਾਲ ਬਿਜ਼ਨਸ ਕਰਦਾ ਐਗਰੀਕਲਚਰ ਮਸ਼ੀਨਰੀ ਦਾ, ਤੇ ਨਾਲ ਮੈਂ ਐਜ਼ ਏ ਪੈਸ਼ਨ ਜਰਨਲਿਜ਼ਮ ਵੀ ਕਰਦਾ ਪਿਛਲੇ ਦਸ ਸਾਲਾਂ ਤੋਂ। ਤੇ ਥੋੜੇ ਟਾਈਮ ਤੋਂ ਪ੍ਰਾਪਰਟੀ ਵਿੱਚ ਜਿਹੜਾ ਹੈਗਾ ਕੁਝ ਸੇਲ ਪਰਚੇਜ਼, ਕੁਝ ਇੰਟਰਸਟ ਬਣ ਰਿਹਾ ਸੀਗਾ ਮੇਰਾ, ਤੇ ਥੋੜਾ ਬਹੁਤ ਕੁਝ ਕਰ ਰਹੇ ਸੀਗੇ ਯਾਰਾਂ ਮਿੱਤਰਾਂ ਨਾਲ ਮਿਲ ਕੇ। ਤੇ ਰਾਜਵੰਤ ਸਰ ਦੀ ਮੈਂ ਇੰਟਰਵਿਊ ਤੇ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਚੈੱਕ ਕੀਤਾ ਸੀਗਾ ਸਾਲ ਪਹਿਲਾਂ ਦਾ, ਤੇ ਮੈਨੂੰ ਲੱਗਿਆ ਵੀ ਥੋੜਾ ਜਿਹਾ ਆਪਾਂ ਨੂੰ ਇਸ ਫੀਲਡ ਵਿੱਚ ਹੋਰ ਸਿੱਖਣਾ ਚਾਹੀਦਾ ਤਾਂ ਕਿ ਨੁਕਸਾਨ ਹੋਣ ਤੋਂ ਪਹਿਲਾਂ ਬਚਿਆ ਜਾ ਸਕੇ। ਮੇਰਾ ਮੋਟਿਵ ਇਹੀ ਸੀਗਾ ਸਿੱਖਣ ਦਾ ਵੀ ਬਾਅਦ ਚ ਇਹ ਨਾ ਲੱਗੇ ਵੀ ਜੇ ਸਿੱਖ ਲੈਂਦੇ ਤਾਂ ਸ਼ਾਇਦ ਨੁਕਸਾਨ ਨਾ ਖਾਂਦੇ। ਤੇ ਇਸ ਕਰਕੇ ਮੈਂ ਕਲਾਸ ਜੁਆਇਨ ਕੀਤੀ ਸੀ ਤੇ ਕਾਫੀ ਜਿਹੜਾ ਹੈਗਾ ਐਸਪੈਕਟਸ, ਕਈ ਪਹਿਲੂਆਂ ਤੋਂ ਮੈਨੂੰ ਜਿਹੜਾ ਹੈਗਾ ਪ੍ਰਾਪਰਟੀ ਦੀ ਸੇਲ ਪਰਚੇਜ਼ ਦਾ ਜਾਂ ਕਿਸ ਤਰ੍ਹਾਂ ਉਹਨੂੰ ਪ੍ਰਾਪਰਟੀ ਨੂੰ ਲੈਣ ਤੋਂ ਪਹਿਲਾਂ ਕਿਸ ਨਜ਼ਰੀਏ ਨਾਲ ਵੇਖਣਾ ਤੇ ਲੈਣ ਤੋਂ ਬਾਅਦ ਕਿਸ ਨਜ਼ਰੀਏ ਨਾਲ ਵੇਖਣਾ, ਉਹ ਕਾਫੀ ਉਹਦੀ ਮਦਦ ਮਿਲੀ ਹੈ, ਇੰਪਰੂਵਮੈਂਟ ਮਿਲੀ ਹੈ।
ਜਿਹੜੀ ਚੱਲ ਜਾਇਦਾਦ ਹੈ, ਉਹ ਹਮੇਸ਼ਾ ਰੇਟ ਘਟਾਉਂਦੀ ਹੈ। ਜਿਹੜੀ ਅਚਲ ਜਾਇਦਾਦ ਹੈ, ਉਹ ਕਦੇ ਵੀ ਰੇਟ ਨਹੀਂ ਘਟਾਉਂਦੀ, ਉਹ ਰੇਟ ਨੂੰ ਉੱਪਰ ਲੈ ਕੇ ਜਾਂਦੀ ਹੈ। ਜੇ ਤੁਸੀਂ ਆਈਫੋਨ ਰੱਖਣ ਦੇ ਸ਼ੌਕੀਨ ਹੋ, ਚਾਰ ਸਾਲ ਦੇ ਵਿੱਚ ਆਈਫੋਨ ਤੁਸੀਂ ਰੱਖਦੇ ਹੋ, ਤਿੰਨ ਹਜ਼ਾਰ ਰੁਪਏ ਮਹੀਨਾ ਤੁਸੀਂ ਮਤਲਬ ਆਈਫੋਨ ਦਾ ਦੇ ਰਹੇ ਹੋ। ਕੈਲਕੂਲੇਸ਼ਨ ਕਰਕੇ ਦੇਖੋ, ਚਾਰ ਸਾਲ ਡੇਢ ਲੱਖ ਰੁਪਏ ਦਾ ਫੋਨ ਹੈ, ਚਾਰ ਸਾਲ ਦਾ ਮਤਲਬ ਅਠਤਾਲੀ ਮਹੀਨੇ, ਪੰਜਾਹ ਮਹੀਨੇ ਮੰਨ ਲਓ। ਪੰਜਾਹ ਨੂੰ ਜੇ ਡੇਢ ਲੱਖ ਨਾਲ ਗੁਣਾ ਕਰ ਦੋ ਤਾਂ ਤਿੰਨ ਹਜ਼ਾਰ ਰੁਪਏ ਮਹੀਨਾ, ਤਿੰਨ ਹਜ਼ਾਰ ਰੁਪਏ ਮਹੀਨਾ ਤਾਂ ਤੁਹਾਡਾ, ਜਿਹਨੂੰ ਤੁਸੀਂ ਖਰਚਾ ਗਿਣਦੇ ਹੀ ਨਹੀਂ, ਖਰਚਾ ਹੀ ਨਹੀਂ ਗਿਣਦੇ ਇਹਨੂੰ। ਤੇ ਜੇ ਤੁਸੀਂ ਫਿਰ ਕਾਰ ਰੱਖੀ ਹੈ, ਕਾਰ ਦੀ ਡਿਪਰੀਸ਼ੀਏਸ਼ਨ ਅਲੱਗ ਹੈ। ਇੱਥੇ ਕਾਰ ਦੀ ਡਿਪਰੀਸ਼ੀਏਸ਼ਨ ਨਹੀਂ ਸੀਗੀ, ਇੱਥੇ ਕਾਰ ਦੀ ਕਾਰ ਦੇ ਇੰਸ਼ੋਰੈਂਸ, ਕਾਰ ਦੇ ਟਾਇਰ, ਹੋਰ ਇੱਧਰ ਉੱਧਰ ਕਿੰਨਾ ਕੁਝ ਹੈਗਾ। ਮਤਲਬ ਇਹਨੂੰ ਪੂਰਾ ਕਰਨ ਵਾਸਤੇ ਮੇਰੇ ਹਿਸਾਬ ਨਾਲ ਡੇਢ ਲੱਖ ਰੁਪਈਆ ਜਿਹੜਾ ਮਹੀਨਾ ਕਮਾਏਗਾ, ਉਹ ਦਾਲ ਰੋਟੀ ਜੋਗਾ ਹੋ ਜਾਏਗਾ। ਇਸ ਤੋਂ ਜ਼ਿਆਦਾ ਨਹੀਂ, ਦਾਲ ਰੋਟੀ ਤੋਂ ਜ਼ਿਆਦਾ ਨਹੀਂ ਹੋਏਗਾ। ਉਹ ਵੀ ਬਹੁਤ ਜ਼ਿਆਦਾ ਐਸ਼ ਕਰ ਰਿਹਾ, ਆਪ ਵੀ ਐਸ਼ ਕਰ ਰਿਹਾ, ਮਾਂ-ਬਾਪ ਨੂੰ ਵੀ ਐਸ਼ ਕਰਾ ਰਿਹਾ, ਭੈਣ ਭਰਾਵਾਂ ਨੂੰ ਵੀ ਐਸ਼ ਕਰਾ ਰਿਹਾ, ਉਹ ਨਹੀਂ ਹੈ ਜੋਬ, ਉਹ ਕੰਮ ਨਹੀਂ ਕਰ ਸਕਦਾ। ਉਹ ਕੰਮ ਇੰਨੇ ਕੀ ਕਰੇਗਾ ਕਿ ਆਪਣੀ ਆਪਣੇ ਬਸ ਬੱਚੇ ਪਾਲੇਗਾ, ਆਪਣੇ ਬੱਚੇ ਦੀ ਫੀਸ ਦੇਤੀ, ਹੋਰ ਦੇਤੀ, ਉਹ ਵੀ ਕੰਜੂਸੀਆਂ ਕਰ ਕਰਕੇ। ਜਿਹੜਾ ਬੰਦਾ ਪ੍ਰਾਪਰਟੀ ਪਰਚੇਜ਼ਰ ਹੈ, ਉਹ ਬੰਦੇ ਨੇ ਪੂਰੀ ਜ਼ਿੰਦਗੀ ਦੀ ਕਮਾਈ ਉਸ ਬੰਦੇ ਨੂੰ ਦੇਣੀ ਹੁੰਦੀ ਹੈ ਜਿਹੜਾ ਬੰਦਾ ਤੁਹਾਡਾ ਪ੍ਰਾਪਰਟੀ ਏਜੰਟ ਹੈ, ਜਿਹੜਾ ਤੁਹਾਡਾ ਏਜੰਟ ਹੈ ਜਾਂ ਜਿਹੜਾ ਤੁਹਾਡਾ ਦਲਾਲ ਹੈ, ਉਹਨੂੰ ਪੂਰੀ ਉਹਦੇ ਕਹਿਣ ਤੇ ਲਾਣੀ ਹੁੰਦੀ ਹੈ।
ਹੂੰ
ਤੇ ਜਿਹੜਾ ਉਹਨੂੰ ਮੈਂ ਫਾਈਨੈਂਸ਼ੀਅਲ ਕੰਸਲਟੈਂਟ ਕਹਿੰਦਾ, ਜਿਹੜਾ ਦਲਾਲ ਤੁਹਾਡਾ, ਉਹਨੂੰ ਮੈਂ ਫਾਈਨੈਂਸ਼ੀਅਲ, ਜੇ ਫਾਈਨੈਂਸ਼ੀਅਲ ਕੰਸਲਟੈਂਟ ਨੂੰ ਫਾਈਨੈਂਸ਼ੀਅਲ ਕੰਸਲਟੈਂਟ ਦੇ ਸਪੈਲਿੰਗ ਵੀ ਨਹੀਂ ਆਉਂਦੇ ਤਾਂ ਫਿਰ ਉਹ ਕੀ ਕਿੱਥੇ ਪੈਸੇ ਲਵਾਊਗਾ? ਫਿਰ ਜਦੋਂ ਗਲਤ ਕੰਮ ਹੋ ਜਾਂਦਾ, ਕੋਈ ਗਲਤ ਡਿਸੀਜਨ ਲਿਆ ਹੋ ਜਾਂਦਾ ਜਾਂ ਬੰਦੇ ਦੇ ਪੈਸੇ ਫਸ ਜਾਂਦੇ ਆ, ਫਿਰ ਬੰਦੇ ਅੱਖਾਂ 'ਚ ਮੁੱਕੀਆਂ ਦੇ ਦੇ ਕੇ ਰੋਂਦੇ ਆ, ਪਛਤਾਉਂਦੇ ਆ। ਇਸ ਕਰਕੇ ਪਛਤਾਉਣ ਨਾਲੋਂ ਵਧੀਆ ਤੁਸੀਂ ਪਹਿਲਾਂ ਹੀ ਕੋਈ ਵਧੀਆ ਪੜ੍ਹੇ ਲਿਖੇ ਬੰਦੇ ਨਾਲ ਟਾਈ ਅਪ ਕਰੋ, ਪੜ੍ਹੇ ਲਿਖੇ ਬੰਦੇ ਨਾਲ ਗੱਲਬਾਤ ਕਰੋ, ਪੜ੍ਹੇ ਲਿਖੇ ਬੰਦੇ ਤੋਂ ਪ੍ਰਾਪਰਟੀ ਲਓ, ਪੜ੍ਹੇ ਲਿਖੇ ਬੰਦੇ ਨੂੰ ਪ੍ਰਾਪਰਟੀ ਵੇਚੋ। ਜੇ ਤੁਸੀਂ ਇਹ ਕੰਮ ਨੂੰ ਕਰ ਲਓਗੇ ਤਾਂ ਤੁਹਾਡੀ ਜਿਹੜੀ ਪੀਸ ਆਫ ਮਾਈਂਡ ਹੈ, ਮਾਨਸਿਕ ਸ਼ਾਂਤੀ ਹੈ, ਉਹ ਕਾਇਮ ਰਹਿ ਸਕਦੀ ਹੈ। ਜੇ ਤੁਸੀਂ ਨਹੀਂ ਕਰ ਸਕਦੇ, ਫਿਰ ਤੁਹਾਡਾ ਮਤਲਬ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਤੁਹਾਡੀ ਮਾਨਸਿਕ ਸ਼ਾਂਤੀ ਭੰਗ ਵੀ ਹੋਊਗੀ, ਤੁਹਾਡਾ ਨੁਕਸਾਨ ਵੀ ਹੋਏਗਾ। ਪੰਗਾ ਇਹ ਹੈ ਕਿ ਅਸੀਂ ਲੋਕ ਆਪਣੇ ਜਾਣਕਾਰਾਂ ਤੋਂ ਆਪਣੇ ਜਾਣਕਾਰਾਂ ਤੋਂ ਪ੍ਰਾਪਰਟੀ ਖਰੀਦਦੇ ਹਾਂ। ਆਪਣਾ ਜਾਣਕਾਰ ਤਾਂ ਹੈਗਾ ਮੇਰਾ, ਉਹ ਮੇਰੇ ਮੇਰੇ ਮਾਮੇ ਦਾ ਮੁੰਡਾ ਹੈਗਾ, ਕੋਈ ਪ੍ਰਾਪਰਟੀ ਦਾ ਕੰਮ ਕਰਦਾ, ਮੇਰੇ ਭੂਆ ਦਾ ਮੁੰਡਾ ਹੈਗਾ ਜਿਹੜਾ ਕੰਮ ਕਰਦਾ, ਜਾਂ ਮੇਰਾ ਸਾਲਾ ਹੈਗਾ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ, ਉਹ ਮੇਰਾ ਜਾਣਕਾਰ ਤਾਂ ਹੈਗਾ। ਕੀ ਉਹ ਪ੍ਰਾਪਰਟੀ ਸਬਜੈਕਟ ਦਾ ਜਾਣਕਾਰ ਹੈ ਕਿ ਨਹੀਂ ਹੈ? ਇਹ ਇੰਪੋਰਟੈਂਟ ਪੁਆਇੰਟ, ਇਹ ਇੰਪੋਰਟੈਂਟ ਪੁਆਇੰਟ।
ਹੂੰ
ਜੇ ਇਹ ਇੰਪੋਰਟੈਂਟ ਪੁਆਇੰਟ ਨੂੰ ਤੁਸੀਂ ਦਿਮਾਗ 'ਚ ਰੱਖ ਲਓਗੇ ਕਿ ਸਾਨੂੰ ਪ੍ਰਾਪਰਟੀ ਦਾ ਜਾਣਕਾਰ ਬੰਦਾ ਚਾਹੀਦਾ, ਫਿਰ ਤੁਸੀਂ ਐਸੇ ਬੰਦੇ ਕੋਲ ਜਾਓਗੇ ਜਿਹੜਾ ਪ੍ਰਾਪਰਟੀ ਐਕਸਪਰਟ ਹੈ, ਨਾ ਕਿ ਉਸ ਬੰਦੇ ਕੋਲ ਜਾਓਗੇ ਜਿਹੜਾ ਤੁਹਾਡਾ ਜਾਣਕਾਰ। ਤੁਹਾਡੇ ਜਾਣਕਾਰ ਕੋਲ ਨਹੀਂ, ਪ੍ਰਾਪਰਟੀ ਦੇ ਜਾਣਕਾਰ ਕੋਲ ਤੁਸੀਂ ਜਾਓਗੇ। ਉੱਥੇ ਜਾ ਕੇ ਤੁਹਾਡੀ ਸੇਫਟੀ ਦੇ ਚਾਂਸਸ ਜਿਹੜੇ ਹੈਗੇ ਉਹ ਬਹੁਤ ਜ਼ਿਆਦਾ ਵੱਧ ਜਾਂਦੇ ਆ।
ਕਿਸੇ ਵੀ ਬਿਜ਼ਨਸ ਦੀ ਕਾਮਯਾਬੀ ਦੇ ਲਈ ਕੁਝ ਅਸੂਲ ਹੁੰਦੇ ਨੇ। ਜੇ ਮੈਂ ਪੁੱਛਾਂ ਕਿ ਇੱਕ ਚੰਗਾ ਪ੍ਰਾਪਰਟੀ ਡੀਲਰ ਬਣਨ ਦੇ ਲਈ ਕਿਹੜੀਆਂ ਗੱਲਾਂ, ਕਿਹੜੇ ਇਨਸਾਨ ਦੇ ਸਿਧਾਂਤ ਹੋਣੇ ਲਾਜ਼ਮੀ ਨੇ ਵੀ ਇਹ ਬੰਦਾ ਪ੍ਰਾਪਰਟੀ ਡੀਲਰ ਵਧੀਆ ਕਾਮਯਾਬ ਹੋ ਸਕਦਾ?
ਦੇਖੋ, ਜਿਹੜੇ ਜਿੱਥੇ ਤੱਕ ਇਹ ਗੱਲ ਸਿਧਾਂਤਾਂ ਦੀ ਗੱਲ ਆਈ, ਸਭ ਤੋਂ ਪਹਿਲਾ ਸਿਧਾਂਤ ਹੈ ਤੁਸੀਂ ਇਮਾਨਦਾਰ ਰਹਿਣਾ, ਤੁਸੀਂ ਆਪਣੀ ਰੈਪੂਟੇਸ਼ਨ ਠੀਕ ਰੱਖਣੀ ਹੈ, ਤੁਸੀਂ ਲੋਕਾਂ ਦੇ ਨਾਲ ਲੋਕਾਂ ਨੂੰ ਜਵਾਬਦੇਹ ਹੋ, ਲੋਕਾਂ ਦੀ ਜੇਬ ਚੋਂ ਤੁਹਾਨੂੰ ਪੈਸੇ ਮਿਲਣੇ ਆ। ਤੁਸੀਂ ਲੋਕਾਂ ਪ੍ਰਤੀ ਇਮਾਨਦਾਰ ਵੀ ਰਹਿਣਾ, ਲੋਕਾਂ ਪ੍ਰਤੀ ਸੁਹਿਰਦ ਵੀ ਰਹਿਣਾ, ਲੋਕਾਂ ਪ੍ਰਤੀ ਜਿਹੜਾ ਤੁਹਾਡਾ ਮਤਲਬ ਵਿਚਾਰ ਹੈ ਉਹ ਵੀ ਤੁਹਾਡੇ ਵਧੀਆ ਰਹਿਣੇ ਚਾਹੀਦੇ ਆ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਇਮਾਨਦਾਰ ਰਹਿਣਾ। ਦੂਸਰੇ ਨੰਬਰ ਤੇ ਜਿਹੜੀ ਚੀਜ਼ਾਂ ਤੁਹਾਡੇ ਵਾਸਤੇ ਜ਼ਰੂਰੀ ਹੈ ਕਾਮਯਾਬ ਏਜੰਟ ਬਣਨ ਵਾਸਤੇ ਜਾਂ ਕਾਮਯਾਬ ਇਨਵੈਸਟਰ, ਪ੍ਰਾਪਰਟੀ ਦਾ ਇਨਵੈਸਟਰ ਬਣਨ ਵਾਸਤੇ ਜਾਂ ਕਾਮਯਾਬ ਪ੍ਰਾਪਰਟੀ ਡੀਲਰ ਬਣਨ ਵਾਸਤੇ, ਇਹ ਚੀਜ਼ਾਂ ਜ਼ਰੂਰੀ। ਜਿਵੇਂ ਮੈਂ ਸੀ ਸੀ ਐਮ ਦਾ ਫਾਰਮੂਲਾ ਤਿਆਰ ਕੀਤਾ, ਜ਼ਿੰਦਗੀ ਦੇ ਵਿੱਚ ਪੜ੍ਹਾਇਆ। ਸੀ ਸੀ ਐਮ ਦਾ ਮਤਲਬ ਪਹਿਲਾ ਸੀ ਹੈ ਕੈਲਕੂਲੇਸ਼ਨ ਹੈ, ਦੂਸਰਾ ਸੀ ਕੰਪੈਰੀਜ਼ਨ ਆਫ ਰੇਟ ਹੈ, ਤੁਲਨਾਤਮਕ ਸਰਵੇ ਜਿਹੜਾ ਹੋਏਗਾ ਰੇਟਾਂ ਦਾ ਤੇ ਪ੍ਰਾਪਰਟੀ ਦਾ, ਤੀਸਰਾ ਮੈਨੂਪੂਲੇਸ਼ਨ ਜਾਂ ਮੈਨੇਜਮੈਂਟ ਹੈ। ਇਹ ਸੀ ਸੀ ਐਮ ਦਾ ਮਤਲਬ ਹੈ ਜੇ ਇਹ ਚੀਜ਼ ਦੇ ਉੱਪਰ ਤੁਸੀਂ ਧਿਆਨ ਦਿੱਤਾ ਜਾਵੇ, ਜੇ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਤਾਰ ਲਿਆ ਜਾਵੇ, ਮੈਂ ਗਰੰਟੀ ਕਰਦਾ ਯਾਰ ਕਿ ਤੁਹਾਨੂੰ ਪ੍ਰਾਪਰਟੀ ਦੇ ਵਿੱਚ ਮਾਰ ਪੈ ਹੀ ਨਹੀਂ ਸਕਦੀ। ਕਿਉਂਕਿ ਜਦੋਂ ਤੁਸੀਂ ਕੰਪੈਰੀਜ਼ਨ ਕਰ ਲੈਂਦੇ ਹੋ ਰੇਟ ਦਾ, ਤਾਂ ਤੁਹਾਨੂੰ ਕੋਈ ਬੰਦਾ ਮਹਿੰਗੀ ਪ੍ਰਾਪਰਟੀ ਨਹੀਂ ਵੇਚ ਸਕਦਾ। ਜਿੰਨਾ ਮਰਜ਼ੀ ਬੰਦਾ ਬੰਦਾ ਸਮਾਰਟ ਹੋ ਕੇ ਆਵੇ, ਤੁਹਾਡੇ ਤੋਂ ਸਮਾਰਟ ਨਹੀਂ ਹੋ ਸਕਦਾ ਜਦੋਂ ਤੁਸੀਂ ਕੰਪੈਰੀਜ਼ਨ ਕਰ ਲਿਆ। ਮਾਰ ਤੁਹਾਨੂੰ ਕਿੱਥੇ ਪੈਣੀ ਹੈ? ਜਦੋਂ ਤੁਸੀਂ ਕੰਪੈਰੀਜ਼ਨ ਨਹੀਂ ਕਰਦੇ। ਤੁਹਾਨੂੰ ਪਤਾ ਹੀ ਨਹੀਂ ਵੀ ਆਹ ਨਾਲ ਦੀ ਕਲੋਨੀ 'ਚ ਕੀ ਰੇਟ ਹੈ, ਪਰਲੀ ਕਲੋਨੀ 'ਚ ਕੀ ਰੇਟ ਹੈ, ਉਸ ਉਹਦੇ ਨਾਲ ਵਾਲਾ ਪਲਾਟ ਕੀ ਰੇਟ ਹੈ, ਜਿਹੜਾ ਖੁੱਲੀ ਸੜਕ ਦੇ ਉੱਪਰ ਪਲਾਟ ਹੈ ਉਹਦਾ ਕੀ ਰੇਟ ਹੈ, ਜਿਹੜਾ ਤੰਗ ਗਲੀ ਦੇ ਉੱਪਰ ਪਲਾਟ ਹੈ ਉਹਦਾ ਕੀ ਰੇਟ ਹੈ। ਇਹਨਾਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ। ਜੇ ਕਿਸੇ ਪਲਾਟ ਦਾ ਰੇਟ ਵੀਹ ਹਜ਼ਾਰ ਰੁਪਏ ਗਜ ਹੈ, ਕਿਸੇ ਦਾ ਅੱਠ ਹਜ਼ਾਰ ਰੁਪਏ ਗਜ ਹੈ, ਕਿਸੇ ਦਾ ਪੰਦਰਾਂ ਹਜ਼ਾਰ ਰੁਪਏ ਗਜ ਹੈ, ਸਾਨੂੰ ਪਤਾ ਹੋਣਾ ਚਾਹੀਦਾ ਕਿ ਵੀਹ ਹਜ਼ਾਰ ਰੁਪਏ ਗਜ ਦਾ ਰੇਟ ਇਸ ਕਰਕੇ ਹੈ ਕਿ ਉੱਥੇ ਸਾਰੀਆਂ ਸਹੂਲਤਾਂ, ਪਾਣੀ ਦੀ ਵੀ ਹੈ, ਸੀਵਰੇਜ ਦੀ ਵੀ ਹੈ, ਪਾਰਕਾਂ ਦੀ ਵੀ ਹੈ, ਸਕੂਲ ਦੀ ਵੀ ਹੈ, ਹੋਰ ਸਾਰੀ ਸਹੂਲਤਾਂ ਹੈਗੀਆਂ। ਤੇ ਜਿਹੜੇ 'ਚ ਬਾਰਾਂ ਹਜ਼ਾਰ ਹੈ, ਮਤਲਬ ਉਹਦੇ ਸਹੂਲਤਾਂ ਦੇਣੀਆਂ ਤਾਂ ਹੈਗੀਆਂ ਕਲੋਨਾਈਜ਼ਰ ਨੇ, ਅਜੇ ਦਿੱਤੀਆਂ ਨਹੀਂ, ਅਜੇ ਚਾਲੂ ਨਹੀਂ ਹੋਈਆਂ। ਜਦੋਂ ਉਹ ਚਾਲੂ ਹੋ ਜਾਣਗੀਆਂ ਫਿਰ ਉਹਦਾ ਵੀ ਰੇਟ ਵੀਹ ਹਜ਼ਾਰ ਰੁਪਏ ਹੋ ਜਾਏਗਾ। ਇਹ ਚੀਜ਼ਾਂ ਨੂੰ ਮੁੱਖ ਰੱਖ ਕੇ ਜੇ ਅਸੀਂ ਕੰਮ ਕਰਾਂਗੇ, ਮਤਲਬ ਕੰਪੈਰੀਜ਼ਨ ਨੂੰ ਮੁੱਖ ਰੱਖ ਕੇ ਕੰਮ ਕਰਾਂਗੇ, ਤਾਂ ਡੈਫੀਨਿਟਲੀ ਸਾਨੂੰ ਕੋਈ ਮਾਰ ਨਹੀਂ ਪੈ ਸਕਦੀ। ਤੁਸੀਂ ਮੈਂ ਸਮਝਦਾ ਜਿਹੜਾ ਬੰਦਾ ਸੀ ਸੀ ਐਮ ਦਾ ਫਾਰਮੂਲਾ ਲਾਗੂ ਕਰਦਾ ਆਪਣੀ ਜ਼ਿੰਦਗੀ 'ਚ, ਉਹ ਬੰਦਾ ਕਦੇ ਜ਼ਿੰਦਗੀ 'ਚ ਮਾਰ ਖਾ ਹੀ ਨਹੀਂ ਸਕਦਾ।
ਪ੍ਰਾਪਰਟੀ ਡੀਲਰ ਦੇ ਥਰੂ ਹੀ ਕੋਈ ਬੰਦਾ ਪ੍ਰਾਪਰਟੀ ਕਿਉਂ ਖਰੀਦੇ? ਆਮ ਤੌਰ ਤੇ ਬਹੁਤ ਇੱਕ ਇੱਕ ਤਬਕਾ ਉਹ ਵੀ ਹੈਗਾ ਜਿਹੜਾ ਕਹਿੰਦਾ ਜੇ ਕਿਸੇ ਦਾ ਪਲਾਟ ਲੈਣਾ ਹੈ ਮੈਂ ਵੀ ਯਾਰ ਮਾਲਕ ਨੂੰ ਮਿਲੋ ਸਿੱਧਾ ਜਾ ਕੇ, ਵੀ ਇਹ ਕਮਿਸ਼ਨ ਬਚਾਓ, ਵੀ ਦੋਨੇ ਪਾਸੋਂ ਇੱਕ ਪਰਸੈਂਟ ਘੱਟੋ ਘੱਟ ਦੇਣਾ ਪੈਂਦਾ।
ਦੇਖੋ, ਇਹ ਗੱਲ ਮੈਂ ਸਮਝਦਾ ਇਸ ਤੋਂ ਮਾੜੀ ਗੱਲ ਜਾਂ ਮਾੜੀ ਸੋਚ ਹੋ ਨਹੀਂ ਸਕਦੀ। ਜੇ ਤੁਸੀਂ ਪ੍ਰਾਪਰਟੀ ਡੀਲਰ ਦੀ ਕਮਿਸ਼ਨ ਬਚਾਉਂਦੇ ਹੋ, ਬਚਾ ਲਓ, ਮੈਂ ਕਹਿੰਦਾ ਬਚਾ ਲਓ, ਲੇਕਿਨ ਜਿਹੜੀਆਂ ਪ੍ਰਾਪਰਟੀ ਡੀਲਰ ਨੂੰ ਕੁੰਡੀਆਂ ਦਾ ਪਤਾ, ਜੇ ਉਹ ਤੁਹਾਨੂੰ ਨਹੀਂ ਪਤਾ, ਤੁਸੀਂ ਫਸ ਵੀ ਤਾਂ ਸਕਦੇ ਹੋ। ਉਹਦਾ ਇੱਕ ਪਰਸੈਂਟ ਬਚਾਉਂਦੇ ਬਚਾਉਂਦੇ ਤੁਸੀਂ ਸੌ ਪਰਸੈਂਟ ਪੈਸਾ ਫਸਾ ਸਕਦੇ ਹੋ ਤੁਸੀਂ।
ਹੂੰ
ਜੇ ਮੈਂ ਹੁਣ ਸੀਏ ਕੋਈ ਕੀਤਾ ਹੋਇਆ ਆਪਣਾ, ਮੇਰੀ ਮੇਰੀਆਂ ਰਿਟਰਨਾਂ ਭਰਦਾ, ਹੋਰ ਭਰਦਾ, ਜੇ ਮੈਂ ਉਹਨੂੰ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਰੁਪਏ ਫੀਸ ਦਿੰਦਾ, ਤਾਂ ਮੇਰੇ ਉਹ ਪੈਸੇ ਵੀ ਤਾਂ ਬਚਾ ਕੇ ਦਿੰਦਾ। ਜੇ ਡਾਕਟਰ ਨੂੰ ਤੁਸੀਂ ਕਹੋ ਵੀ ਬਿਨਾਂ ਪੈਸੇ ਤੋਂ ਤੁਹਾਡਾ ਇਲਾਜ ਕਰਦੇ, ਨਹੀਂ ਹੋ ਸਕਦਾ। ਬਿਨਾਂ ਬਿਨਾਂ ਪ੍ਰਾਪਰਟੀ ਵਾਲੇ ਤੋਂ ਤੁਸੀਂ ਪ੍ਰਾਪਰਟੀ ਨਹੀਂ ਲੈ ਸਕਦੇ। ਬਿਨਾਂ ਟੀਚਰ ਤੋਂ ਤੁਸੀਂ ਆਪਣੇ ਸਕੂਲ ਦੇ ਬੱਚੇ ਆਪਣੇ ਬੱਚੇ ਨਹੀਂ ਪੜ੍ਹਾ ਸਕਦੇ। ਤੁਸੀਂ ਹੁਣ ਕਹੋ ਵੀ ਬੱਚੇ ਨੂੰ ਆਪਾਂ ਸਕੂਲ 'ਚ ਕਿਉਂ ਭੇਜਣਾ ਜੀ, ਘਰੇ ਹੀ ਪੜ੍ਹਾ ਲਓ ਬੱਚੇ ਨੂੰ। ਘਰੇ ਤੁਸੀਂ ਪੜ੍ਹਾ ਸਕਦੇ ਹੋ ਸਾਰੇ ਕੰਮ? ਤੁਸੀਂ ਇੱਕ ਬੰਦਾ ਸਾਰੇ ਕੰਮਾਂ 'ਚ ਕਿਵੇਂ ਐਕਸਪਰਟ ਹੋ ਜਾਊਗਾ? ਜਿਹੜਾ ਬੰਦਾ ਪ੍ਰਾਪਰਟੀ ਦਾ ਕੰਮ ਹੀ ਨਹੀਂ ਕਰਦਾ, ਉਹ ਪ੍ਰਾਪਰਟੀ ਦੀ ਡੀਲ ਨੂੰ ਕਿਵੇਂ ਸਿਰੇ ਚੜਾਏਗਾ? ਉਹ ਕਿਤੇ ਨਾ ਕਿਤੇ ਜਾ ਕੇ ਉਲਝ ਜਾਊਗਾ, ਕਿਤੇ ਨਾ ਕਿਤੇ ਜਾ ਕੇ ਉਹਦਾ ਐਕਸੀਡੈਂਟ ਹੋ ਜਾਊਗਾ, ਫਾਈਨੈਂਸ਼ੀਅਲ ਐਕਸੀਡੈਂਟ।
ਫਾਈਨੈਂਸ਼ੀਅਲ ਐਕਸੀਡੈਂਟ ਹੋਇਆ ਨਹੀਂ ਤਾਂ ਬੰਦਾ ਗਿਆ ਨਹੀਂ। ਮਤਲਬ ਫਾਈਨੈਂਸ਼ੀਅਲ ਐਕਸੀਡੈਂਟ ਜਿਹੜਾ ਸਾਰਾ ਸਭ ਤੋਂ ਮਾੜਾ, ਕਿਉਂਕਿ ਬੰਦਾ ਇੱਕ ਵਾਰੀ ਦਾ ਮਤਲਬ ਕਿਤੇ ਗਿਰਿਆ ਹੋਇਆ ਤਾਂ ਬੰਦਾ ਠੀਕ ਹੋ ਜਾਂਦਾ। ਜਦੋਂ ਪ੍ਰਾਪਰਟੀ, ਜਦੋਂ ਪੈਸੇ ਦਾ ਗਿਰਾਵਟ ਆ ਜਾਂਦੀ, ਪੈਸੇ ਦੇ ਵਿੱਚ ਥੱਲੇ ਲੱਗ ਜਾਂਦਾ ਜਾਂ ਕਰਜ਼ਾ ਚੜ੍ਹ ਜਾਂਦਾ, ਤਾਂ ਉਹਦੇ ਤੋਂ ਕਰਜ਼ਾ ਨਹੀਂ ਉਤਰਦਾ ਛੇਤੀ ਛੇਤੀ ਬੰਦੇ ਦਾ ਫਿਰ।
ਹੂੰ
ਤੇ ਇਸ ਕਰਕੇ ਇੱਕ ਪਰਸੈਂਟ ਦੇਣ ਦੀ ਬਜਾਏ ਜਿਹੜਾ ਬੰਦਾ ਨੜਿਨਵੇਂ ਪਰਸੈਂਟ ਮਤਲਬ ਡੋਬਣਾ ਚਾਹੁੰਦਾ, ਮੈਂ ਉਹਨੂੰ ਸਿਆਣਾ ਕਹੂੰਗਾ ਕਿ ਪਾਗਲ ਕਹੂੰਗਾ, ਇਹ ਦੱਸੋ ਜੀ। ਮੇਰੇ ਹਿਸਾਬ ਨਾਲ ਤਾਂ ਸਿਆਣਾ ਹੈ ਨਹੀਂ ਉਹ, ਜੇ ਸਿਆਣਾ ਨਹੀਂ ਹੈ ਤਾਂ ਫਿਰ ਪਾਗਲ ਹੈ।
ਹੂੰ
ਜੇ ਉਹਨੂੰ ਜੇ ਪ੍ਰਾਪਰਟੀ ਡੀਲਰ ਦੀ ਕਮਿਸ਼ਨ ਹੈ, ਪ੍ਰਾਪਰਟੀ ਏਜੰਟ ਦੀ ਕਮਿਸ਼ਨ ਹੈ, ਉਹਨੂੰ ਡੈਫੀਨਿਟਲੀ ਕਮਿਸ਼ਨ ਦੇਣੀ ਚਾਹੀਦੀ ਹੈ। ਕਮਿਸ਼ਨ ਦੇ ਕੇ ਆਪਣੀ ਵੀ ਮ- ਰਾਤ ਦੀ ਜਿਹੜੀ ਨੀਂਦ ਹੈ ਉਹਨੂੰ ਕਾਇਮ ਰੱਖੇ, ਜਿਹੜਾ ਦੂਸਰੇ ਬੰਦਿਆਂ ਦੀ, ਆਪਣੇ ਪਰਿਵਾਰ ਦੀ ਵੀ ਨੀਂਦ ਨੂੰ ਕਾਇਮ ਰੱਖੇ। ਬਹੁਤ ਬੰਦੇ ਪੈਸਾ ਗਵਾ ਲੈਂਦੇ ਆ, ਬਿਨਾਂ ਜਾਣਕਾਰੀ ਦੇ ਪੈਸਾ ਗਵਾ ਲੈਂਦੇ ਆ, ਤੇ ਫਿਰ ਉਹ ਸਾਰੀ ਰਾਤ ਨਾ ਸੌਂਦੇ, ਨਾ ਘਰ ਵਾਲੀ ਨੂੰ ਸੌਣ ਦਿੰਦੇ, ਨਾ ਬੱਚਿਆਂ ਨੂੰ ਸੌਣ ਦਿੰਦੇ। ਉਹ ਉੱਠ ਉੱਠ ਕੇ ਬੜਬੜਾਉਂਦੇ ਆ, ਫਿਰ ਉੱਠ ਕੇ ਰਾਤ ਨੂੰ ਉੱਠ ਉੱਠ ਕੇ ਬੜਬੜਾਉਂਦੇ ਆ। ਜਿਹੜਾ ਬਿਜ਼ਨਸ ਨਹੀਂ ਕਰਦਾ ਬੰਦਾ, ਜਿਹੜਾ ਜੌਬ ਕਰਦਾ, ਉਹ ਉਹ ਸਿਰਫ ਆਪਣੀ ਨਾ ਅਹ, ਥਾਲੀ ਦੇ ਵਿੱਚ ਸਬਜ਼ੀਆਂ ਬਦਲ ਸਕਦਾ ਵੀ ਅੱਜ ਭਿੰਡੀ ਖਾ ਲਈ, ਕੱਲ੍ਹ ਨੂੰ ਗੋਭੀ ਖਾ ਲਈ, ਪਰਸੋਂ ਨੂੰ ਕੋਈ ਹੋਰ ਖਾ ਲਈ, ਭਿੰਡੀ ਖਾ ਲਈ। ਜੇ ਤੁਸੀਂ ਕਹੋ ਖੁਸ਼ਹਾਲੀ ਵਾਲਾ ਜੀਵਨ ਜੀ ਲੈ, ਖੁਸ਼ਹਾਲੀ ਵਾਲਾ ਜੀਵਨ ਨਹੀਂ ਜੀ ਸਕਦਾ, ਕਿਉਂਕਿ ਇੱਕ ਲੱਖ ਰੁਪਏ ਤੋਂ ਉੱਪਰ ਸੈਲਰੀ ਹੈ ਹੀ ਨਹੀਂ। ਤੇ ਇੱਕ ਲੱਖ ਰੁਪਏ ਸੈਲਰੀ ਜਿਹੜੀ ਮੈਂ ਕਹਿੰਦਾ ਅੱਜ ਦੀ ਡੇਟ 'ਚ, ਮੈਂ ਪ੍ਰੂਵ ਕਰਦਾ ਇਸ ਗੱਲ ਨੂੰ ਕਿ ਇੱਕ ਲੱਖ ਰੁਪਏ ਸੈਲਰੀ ਜਿਹੜੀ ਹੈਗੀ ਹੈ, ਜਿਹੜਾ ਬੰਦਾ ਇੱਕ ਲੱਖ ਰੁਪਏ ਸੈਲਰੀ ਡਰਾ ਕਰਦਾ, ਉਹ ਬੰਦਾ ਅਮੀਰ ਆਦਮੀ ਦੀ ਗਿਣਤੀ 'ਚ ਨਹੀਂ ਆਉਂਦਾ। ਗੁਜ਼ਾਰਾ ਹੋ ਸਕਦਾ, ਗੁਜ਼ਾਰਾ ਤਾਂ ਕਰਦਾ ਬੰਦਾ, ਕਰ ਲੂਗਾ ਗੁਜ਼ਾਰਾ ਤਾਂ ਹੁਣ ਦਸ ਹਜ਼ਾਰ ਪੰਦਰਾਂ ਹਜ਼ਾਰ ਵਾਲੇ ਵੀ ਕਰੀ ਜਾਂਦੇ ਆ। ਲੇਕਿਨ ਜੇ ਤੁਸੀਂ ਕਹੋ ਵੀ ਆਪਣੇ ਸ਼ੌਕ ਪੂਰੇ ਕਰੂਗਾ, ਸ਼ੌਕ ਪੂਰੇ ਕਰਨ ਦੇ ਵਿੱਚ ਤੇ ਗੁਜ਼ਾਰਾ ਕਰਨ ਦੇ ਵਿੱਚ ਬਹੁਤ ਫਰਕ ਹੈ। ਸ਼ੌਕ ਪੂਰੇ ਇੱਕ ਲੱਖ ਰੁਪਏ 'ਚ ਨਹੀਂ ਹੋ ਸਕਦੇ। ਇਸ ਕਰਕੇ ਮੈਂ ਨੌਜਵਾਨਾਂ ਨੂੰ ਖੁਸ਼ਹਾਲੀ ਵਾਲੇ ਪਾਸੇ ਲਿਜਾਣ ਦੇ ਆਰਡਰ ਦੇ ਵਿੱਚ ਹੀ ਆ ਜਿਹੜੀਆਂ ਟ੍ਰੇਨਿੰਗਾਂ ਉਹ ਪ੍ਰੋਵਾਈਡ ਕਰਦਾ, ਤੇ ਜਿਹੜੇ ਬੰਦੇ ਫੀਸ ਦੇ ਸਕਦੇ ਉਹਨਾਂ ਤੋਂ ਫੀਸ ਵੀ ਚਾਰਜ ਕਰਦਾ, ਵਧੀਆ ਫੀਸ ਲੈਂਦੇ ਆ, ਠੀਕ ਹੈ। ਤੇ ਜਿਹੜੇ ਬੰਦੇ ਨਹੀਂ ਕਰ ਸਕਦੇ, ਫੀਸ ਨਹੀਂ ਦੇ ਸਕਦੇ ਤੇ ਉਹ ਕੰਮ ਕਰਨਾ ਚਾਹੁੰਦੇ ਆ, ਉਹਨਾਂ ਦੇ ਵਿੱਚ ਇੱਕ ਕੰਮ ਕਰਨ ਦਾ ਜਜ਼ਬਾ ਹੈ, ਜਨੂਨ ਹੈ। ਉਹ ਜੌਬ ਨਹੀਂ, ਮਤਲਬ ਜੇ ਜੌਬ ਨਹੀਂ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਮਿਲੀ ਨਹੀਂ, ਉਹਨਾਂ ਬੰਦਿਆਂ ਨੂੰ ਮੈਂ ਫ੍ਰੀ ਵੀ ਤਾਂ ਸਿਖਾਉਂਦਾ ਯਾਰ।
ਹੂੰ।
ਤੇ ਫ੍ਰੀ ਸਿਖਾਉਣ ਦਾ ਮਤਲਬ ਇਹੀ ਹੈ ਕਿ ਜਿਹੜਾ ਉਹ ਬੰਦੇ ਜਿਹੜੇ ਹੈਗੇ ਆ, ਸਾਡੇ ਨੌਜਵਾਨ ਵਰਗ ਹੈ, ਉਹ ਖੁਸ਼ਹਾਲੀ ਵਾਲੇ ਰਸਤੇ ਤੇ ਤੁਰਨ ਤਾਂ ਲੱਗ ਜਾਣ। ਕਦੋਂ ਪਹੁੰਚਦੇ ਕਦੋਂ ਨਹੀਂ ਪਹੁੰਚਦੇ ਬਾਅਦ ਦੀ ਗੱਲ ਹੈ ਯਾਰ, ਪਹਿਲਾਂ ਤਾਂ ਸੋਚ ਹੀ ਨਹੀਂ ਬਦਲੀ ਸਾਡੀ, ਜਿਹੜੀ ਦਿਸ਼ਾ ਸਾਡੇ ਦਿਮਾਗ ਦੀ, ਉਹੀ ਸਾਡੀ ਦਿਸ਼ਾ ਜਿਹੜੀ ਆ ਕੇ ਨੌਕਰੀ ਤੇ ਮੁੱਕਦੀ ਹੈ। ਮੈਂ ਚਾਹੁੰਦਾ ਵੀ ਦਿਸ਼ਾ, ਉਹ ਦਿਸ਼ਾ ਨੂੰ ਬਦਲਾ ਕੇ ਦੂਜੇ ਪਾਸੇ ਜੌਬ ਜੌਬ ਤੋਂ ਬਜਾਏ ਆਪਾਂ ਬਿਜ਼ਨਸ ਵਾਲੇ ਪਾਸੇ ਜੇ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋ ਗਏ, ਠੀਕ ਹੈ, ਊਚ ਨੀਚ ਹੋਏਗੀ ਮਾੜੀ ਮੋਟੀ, ਤਾਂ ਵੀ ਕੋਈ ਪ੍ਰੋਬਲਮ ਨਹੀਂ। ਲੇਕਿਨ ਇਹ ਹੈ ਵੀ ਤੁਹਾਡੀ ਜਿਹੜੀ ਦਿਸ਼ਾ ਬਦਲ ਜੂਗੀ, ਜਿੱਦਣ ਤੁਹਾਡੀ ਸੋਚਣ ਦੀ ਦਿਸ਼ਾ ਬਦਲੇਗੀ, ਉਦੋਂ ਤੁਹਾਡੇ ਘਰ ਦੀ ਦਸ਼ਾ ਜ਼ਰੂਰ ਬਦਲੂਗੀ, ਇਹ ਮੈਂ ਗਰੰਟੀ ਨਾਲ ਕਹਿੰਦਾ। ਜਿਹੜਾ ਬੰਦਾ ਉਹ ਦਿਸ਼ਾ ਨੌਕਰੀ ਵਾਲੀ ਦਿਸ਼ਾ ਵੱਲ ਸੋਚੂਗਾ, ਉਹ ਨੌਕਰੀ ਜਿੰਨਾ ਹੀ ਲਊਗਾ, ਜਿਹੜੇ ਕੋਲ ਦਸ ਪੰਦਰਾਂ ਵੀਹ ਹਜ਼ਾਰ ਤੀਹ ਹਜ਼ਾਰ, ਉਹ ਜਿੰਨੇ ਚ ਮਤਲਬ ਗੁਜ਼ਾਰਾ ਹੋਣਾ ਮੁਸ਼ਕਲ ਹੈ। ਤੇ ਜਿਹੜਾ ਬੰਦਾ ਕੋਈ ਆਪਣਾ ਕਾਰੋਬਾਰ ਕਰੇਗਾ, ਉਹ ਆਪਣੇ ਸ਼ੌਕ ਵੀ ਪੂਰੇ ਕਰ ਲੂਗਾ ਤੇ ਆਪਣੇ ਆਪ- ਮੈਂ ਮੈਂ ਸਮਝਦਾ ਵੀ ਆਪਣੇ ਮਾਂ-ਬਾਪ ਦੇ ਸ਼ੌਕ ਵੀ ਪੂਰੇ ਕਰ ਸਕਦਾ, ਆਪਣੇ ਬੱਚਿਆਂ ਦੇ ਸ਼ੌਕ ਵੀ ਪੂਰੇ ਕਰ ਸਕਦਾ, ਆਪਣੇ ਸਮਾਜ ਦੇ ਵਿੱਚ ਵੀ ਵਿਚਰ ਸਕਦਾ, ਸਮਾਜ ਨੂੰ ਸੇਧ ਵੀ ਦੇ ਸਕਦਾ, ਸਮਾਜ ਦੇ ਨਾਲ ਸਮਾਜ ਸੇਵਾ ਵੀ ਕਰ ਸਕਦਾ, ਕਿਸੇ ਹੋਰ ਜਿਹੜੀ ਕੰਮ ਹੈ ਜਿਹੜਾ ਉਹ ਕਰਨਾ ਚਾਹੇ ਉਹ ਕਰ ਸਕਦਾ।